ਜਿਹੜਾ 3.5 ਲੱਖ ਰੁਪਏ ਉਹ ਆਸ਼ਕ ਨੂੰ ਖਵਾਇਆ ਤੂੰ, ਹੋਰ ਕਿੱਧਰ ਗਿਆ ਉਹ?
ਭਾਬੀ, ਮੈਂ ਕਿਹੜੇ ਆਸ਼ਕ ਨੂੰ ਖਵਾਤਾ? ਉਹੀ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਹੋ। ਨਾਲੇ ਤੀਜੇ ਕੁ ਦਿਨ ਤੁਸੀਂ ਨਾ ਬਸ ਆਹੀ ਗੱਲ ਕਹਿੰਦੇ ਰਹਿੰਦੇ ਹੋ, 3.5 ਲੱਖ, 3.5 ਲੱਖ। ਕਿਉਂ ਪੈਸਿਆਂ ਦਾ ਖਹਿੜਾ ਨਹੀਂ ਛੱਡਦੇ ਹੈਗੇ? ਜਿੱਧਰ ਨੂੰ ਜਾਣੇ ਸੀ ਗਏ, ਹੁਣ ਮੈਨੂੰ ਕੀ ਪਤਾ ਉਹ ਪੈਸਿਆਂ ਬਾਰੇ।
ਪੈਸਿਆਂ ਦਾ ਖਹਿੜਾ ਤਾਂ ਮੈਂ ਛੱਡ ਦੂੰ, ਮੈਨੂੰ ਐਂ ਦੱਸ ਵੀ ਅੱਜ ਕਿਹੜਾ ਬੰਦਾ ਸੀ ਤੇਰੇ ਕੋਲੇ ਖੜਾ ਸੀ ਮੂੰਹ ਬੰਨੀ?
ਆਹ ਕਿਹੜਾ ਮੁੰਡਾ ਯਾਰ? ਆਪਣੀ ਮੀਤ ਲੱਗਦੀ ਹੈ ਤਾਂ ਯਾਰ, ਆਪਣੀ ਕੁੜੀ ਕੋਲੇ ਖੜਾ ਇਹ। ਕੌਣ ਹੈ ਯਾਰ ਬੰਦਾ, ਕੌਣ ਹੈ ਇਹ ਬੰਦਾ? ਕਿਤੇ ਦੇਖਿਆ ਨਹੀਂ, ਮੂੰਹ ਮਾ ਬੰਨੀ ਫਿਰਦਾ ਯਾਰ। ਚੱਲ ਆਪਾਂ ਪੁੱਛੀਏ ਤਾਂ ਸਹੀ, ਇਹ ਸਾਡੇ ਵਾਲੇ ਤਾਂ ਸੁੱਤੇ ਪਏ ਨੇਗੇ, ਵੀ ਇਹ ਕੌਣ ਖੜਾ ਹੈਗਾ। ਬਾਈ ਓਏ, ਉਹਦਾ ਗੱਲ ਸੁਣੀ ਮਾੜੀ ਜੀ, ਆ ਜਾ ਉਰਾ ਮਾੜਾ ਜਿਹਾ, ਉਰਾ ਆਈ, ਕੰਮ ਹੈ।
ਮੈਂ ਬਈ?
ਹਾਂ ਬਾਈ, ਹਾਂ ਹਾਂ।
ਆ ਗਿਆ ਵੀਰੇ।
ਉਰਾ ਆਈ ਮਾੜਾ ਜਿਹਾ।
ਹਾਂ ਬਈ।
ਕੀ ਹਾਲ ਨੇ?
ਵਧੀਆ ਜੀ, ਵਧੀਆ।
ਆਪਾਂ ਕਿਹੜੇ ਪਿੰਡੋਂ ਬਾਈ?
ਮੈਂ ਤਾਂ ਆਹ ਨਾਲ ਹੀ ਪਿੰਡੋਂ ਆ ਬਈ, ਕੋਟਲੀ ਤੋਂ।
ਨਾਲ ਪਿੰਡੋਂ। ਉਹ ਜਿਹਦੇ ਕੋਲੇ ਤੂੰ ਖੜਾ ਸੀ, ਉਹ ਸਾਡੀ ਕੁੜੀ ਸੀ ਮੀਤ ਉਹ। ਤੂੰ ਇੱਥੇ ਹੀ ਕਰਦਾ ਸੀ?
ਅੱਛਾ ਅੱਛਾ। ਉਹ ਬਈ ਮੈਂ ਤਾਂ ਨਾ ਪਸ਼ੂ ਦੇਖਣ ਆਇਆ ਸੀ ਪਿੰਡ 'ਚ।
ਅੱਛਾ।
ਮੈਨੂੰ ਜਿਹੜਾ ਤੁਹਾਡੇ ਪਿੰਡ ਦਾ ਸਰਪੰਚ ਆ, ਉਹਨੇ ਦੱਸਤਾ, ਕਹਿੰਦਾ ਇੱਥੇ ਹੈਪੀ ਨਾਂ ਦਾ ਮੁੰਡਾ, ਉਹਨਾਂ ਦੇ ਪਸ਼ੂ ਵਿਕਾਊ ਨੇ।
ਹਾਂ, ਹੂੰ, ਅੱਛਾ।
ਹੁਣ ਬਈ ਸਮਾਂ ਵੀ ਇਹੋ ਜਿਹਾ, ਦੁਪਹਿਰ ਦਾ ਟਾਈਮ ਆ।
ਹਾਂ।
ਉਹ ਕੁੜੀ ਨਾ ਤਾਂ ਮੈਨੂੰ ਜਾਣਦੀ ਸੀਗੀ।
ਹੂੰ।
ਮੈਂ ਕਿਹਾ ਵੀ ਐਂ ਕਰਕੇ ਹੈਪੀ ਨੂੰ ਮਿਲਣਾ, ਕਹਿੰਦੀ ਬਈ ਉਹ ਤਾਂ ਮੰਡੀ ਗਿਆ ਹੋਇਆ।
ਬਈ ਬਾਜ ਕੰਮੀ ਜਾਂਦੀ ਹੈ ਤੇਰੀ ਯਾਰ, ਤੇ ਨਾਲੇ ਆ ਤੂੰ ਮੂੰਹ ਮਾ ਢੱਕਿਆ ਯਾਰ, ਤੇ ਬੰਦਾ ਤੂੰ ਮੈਨੂੰ ਸ਼ੱਕੀ ਲੱਗਦਾ ਹੈ।
ਉਹ ਬਾਜ ਤਾਂ ਬਈ ਨਹੀਂ ਨਹੀਂ ਬਈ, ਮੇਰੇ ਨਾ ਇੱਥੇ ਫੋੜਾ ਹੋਇਆ, ਮੈਥੋਂ ਪੂਰਾ ਨਾ ਬੋਲਿਆ ਨਹੀਂ ਜਾਂਦਾ ਹੈਗਾ।
ਹਾਂ।
ਤੇ ਫਿਰ ਮੈਂ ਉਹ ਜਦੋਂ ਕਹਿੰਦੀ ਵੀ ਘਰੇ ਤਾਂ ਸਾਡੇ ਕੋਈ ਬੰਦਾ ਹੈ ਨਹੀਂ, ਹੁਣ ਐ ਬਈ ਕਿਸੇ ਦੇ ਘਰੇ ਵੀ ਨਹੀਂ ਜਾ ਸਕਦੇ ਜੇ ਜਾਣਦੇ ਬੰਦਾ ਹੈ ਨਹੀਂਗਾ।
ਹੂੰ।
ਮੈਂ ਚੱਲ, ਉਹ ਕਹਿੰਦੀ ਨਾ ਸ਼ਾਮ ਤੱਕ ਆ ਜੀ।
ਹੂੰ।
ਮੈਂ ਚੱਲ ਸ਼ਾਮ ਨੂੰ ਤਾਂ ਕੀ ਮੁੜਿਆ ਜਾਂਦਾ ਹੁਣ, ਮੈਂ ਕਿਹਾ ਮੈਂ ਕੱਲ ਨੂੰ ਆਉਂਗਾ।
ਹੂੰ।
ਬਸ ਇੰਨੀ ਕੁ ਗੱਲ ਕੀਤੀ ਸੀ, ਹੋਰ ਕੋਈ ਗੱਲ ਨਹੀਂ ਸੀ ਬਈ।
ਤੇ ਹੁਣ ਇੱਧਰ ਕਿੱਧਰ ਜਾਣਾ ਤੂੰ?
ਮੈਂ ਤਾਂ ਬਈ ਮੈਂ ਬੱਸ ਅੱਡਾ ਪੁੱਛਿਆ ਸੀ, ਉਹ ਕੁੜੀ ਕਹਿੰਦੀ ਉਹ ਸਾਹਮਣੇ ਆ ਬੱਸ ਅੱਡਾ, ਇੱਧਰ ਹੀ ਆ।
ਹਾਂ, ਇੱਧਰ ਹੀ ਆ ਬੱਸ ਅੱਡਾ।
ਹਾਂ, ਬੱਸ ਚੜ੍ਹਨਾ ਸੀਗਾ, ਪਸ਼ੂ ਖਰੀਦਣਾ ਸੀ। ਤੁਹਾਡੇ ਤਾਂ ਨਹੀਂ ਹੈਗਾ ਕੋਈ ਵਿਕਾਊ ਪਸ਼ੂ?
ਨਾ ਨਾ, ਆਪਣੇ ਤਾਂ ਨਹੀਂ ਹੈਗਾ ਬਈ।
ਅੱਛਾ ਅੱਛਾ, ਚੱਲ ਕੋਈ ਨਾ ਬਾਈ।
ਹਾਂ, ਰਾਹ ਪੁੱਛੀਦਾ ਹੁੰਦਾ ਨਾ ਬਈ ਕਦੇ ਵਾਸਤੇ ਬੰਦੇ ਨੂੰ ਪੁੱਛ ਲੈ। ਉਹ ਕੁੜੀ ਕਤਰੀ ਆ, ਮੈਂ ਉੱਥੋਂ ਭੱਜ ਕੇ ਆਇਆ ਵੀ ਕੀ ਗੱਲ ਹੋ ਗਈ।
ਨਹੀਂ ਨਹੀਂ ਬਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਸੀ, ਤਾਂ ਹੀ ਤਾਂ ਫਿਰ ਮੈਂ ਅੰਦਰ ਨਹੀਂ ਗਿਆ ਹੈਗਾ, ਮੈਂ ਤਾਂ ਉੱਥੇ ਹੀ ਖੜ ਕੇ ਪੁੱਛ ਲਿਆ। ਮੈਂ ਬਸ ਵੱਧ ਇੰਨਾ ਪੁੱਛਿਆ, ਮੈਂ ਕਿਹਾ ਤੁਹਾਡਾ ਬੱਸ ਅੱਡਾ ਪਿੰਡ ਦਾ ਕਿਹੜਾ?
ਹੂੰ। ਆਹ ਸੀ ਬਈ, ਆ ਪਰਲਾ ਅੱਡਾ ਹੀ ਹੈਗਾ।
ਠੀਕ ਹੈ ਬਾਈ, ਧੰਨਵਾਦ ਤੁਹਾਡਾ।
ਗੱਲ ਯਾਰ, ਕੁੜੀ ਕੋਲੇ ਖੜਾ ਸੀ, ਖੜੇ ਨੂੰ ਵੀ ਹੋ ਗਿਆ ਇਹਨੂੰ 20 ਮਿੰਟ ਹੋ ਗਏ, 15 ਮਿੰਟ। ਸਾਡੇ ਵਾਲੇ ਵੀ ਸੁੱਤੇ ਪਏ ਨੇ, ਸਾਡੇ ਵਾਲਿਆਂ ਦੇ ਵੀ ਕੋਈ ਜਾਚ ਚੇਤੇ ਹੈ ਨਹੀਂ ਗੱਲ। ਕੁੜੀ ਕਤਰੀ ਆ ਯਾਰ, ਤੁਸੀਂ ਮਾੜੀ ਜੀ ਬਿੜਕ ਤਾਂ ਲੈ ਲਓ ਯਾਰ। ਕੁੜੀ ਕੋਲੇ ਖੜੇ ਨੂੰ 20 ਮਿੰਟ ਹੋ ਗਏ, ਬੰਦਾ ਪਤਾ ਨਹੀਂ ਕੌਣ ਆਗਾ ਹੈਂ। ਚਲ ਮੈਂ ਕਰਦਾ ਪਤਾ, ਫਿਰ ਪਤਾ ਤਾਂ ਕਰਗੇ ਵੀ ਗੱਲ ਕੀ ਹੈ, ਕੋਈ ਵਿੱਚੋਂ ਹੋਰ ਹੀ ਨਾ ਖਿਚੜੀ ਪੱਕੀ ਜਾਂਦੀ ਹੋਵੇ ਕਿਤੇ, ਸਾਰਿਆਂ ਦੇ ਸਿਰ 'ਚ ਖੇਹ ਪੈ ਜੇ। ਮੈਂ ਜਾਨਾ, ਪਤਾ ਕਰਦਾ ਮੈਂ।
ਹੋ ਹੋ, ਇਹ ਵੀ ਪਤੰਦਰ ਵਕੀਲਾਂ ਵਾਂਗੂ ਸਵਾਲ ਪੁੱਛਣ ਲੱਗ ਗਿਆ ਸੀਗਾ। ਚੱਲ ਮੌਕੇ ਤੇ ਉੜ ਗਈ ਵੀ ਮੈਂ ਤਾਂ ਭਈ ਪਸ਼ੂ ਦੇਖਣ ਆਇਆ ਸੀਗਾ। ਚੱਲ ਇੰਨਾ ਕੁ ਤਾਂ ਮੈਨੂੰ ਪਤਾ ਸੀਗਾ ਵੀ ਹੈਪੀ ਪਸ਼ੂਆਂ ਦਾ ਕੰਮ ਕਰਦਾ।
ਦੇਖਿਆ ਨਹੀਂ ਹੈਗਾ, ਪਰ ਕਹਿੰਦਾ ਸੀ ਆਪਣੀ ਕੁੜੀ ਹੈ, ਇਹਦਾ ਮਤਲਬ ਮੀਤ ਕੇ ਸਰੀਕੇ 'ਚ ਹੀ ਹੋਊਗਾ। ਚੱਲ ਆਇਆ ਤਾਂ ਕੀ ਘਰੇ ਗੱਲ ਕਰਦਾ, ਕਿਤੇ ਉਹੀ ਗੱਲ ਨਾ ਹੋ ਜੇ ਘਰੇ ਦੱਸ ਦੇ, ਇਹਦਾ ਤਾਂ ਭਰਾ ਭਰਜਾਈ ਵੀ ਭੈੜੇ ਹੀ ਹੈ। ਚੱਲ ਜਿਹੜਾ ਕੁਛ ਹੋਊਗਾ ਨਿਬੜੀ ਜਾਊਗੀ। ਇੱਧਰ ਨੂੰ ਝਾਕਦਾ ਤੋਰੀ ਪੈਮਣਾ।
ਲਸਣ ਜੀ ਛਿੱਲ ਕੇ ਰੱਖ ਲਾ, ਫਿਰ ਆਇਆ ਨਾ ਹੈਪੀ ਜਦੋਂ ਪਨੀਰ ਲਿਆਇਆ ਫਿਰ ਪਨੀਰ ਬਣ ਜੂਗਾ। ਲਸਣ ਤਾਂ ਨਾ ਬਾਹਲਾ ਟਾਈਮ ਲੱਗਦਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਹੋ?
ਠੀਕ ਹੈ ਭਾਬੀ, ਹੋਰ ਠੀਕ ਹੈ?
ਠੀਕ ਹੈ, ਵਧੀਆ। ਅੱਜ ਕਿਵੇਂ ਆਉਣੇ ਹੋਏ? ਬਹਿ ਜਾਓ।
ਬੈਠੇ ਭਾਬੀ, ਮੈਨੂੰ ਤਾਂ ਲੱਗਦਾ ਮੈਂ ਕੰਮ ਛੜਾਤਾ ਤੁਹਾਡਾ।
ਨਾ ਨਾ, ਕੰਮ ਨੂੰ ਤਾਂ ਕੀ ਹੈ, ਇਹ ਤਾਂ ਨਾ ਮੈਂ ਛਿੱਲ ਕੇ ਰੱਖਦੀ ਸੀ ਲਸਣ।
ਹਾਂ,
ਤੁਸੀਂ ਤਾਂ ਕਦੇ ਊਂ ਹੀ ਨਹੀਂ ਆਏ, ਅੱਜ ਕਿਵੇਂ ਟਾਈਮ ਲੱਗ ਗਿਆ?
ਮੈਂ ਚੱਲ ਇੱਧਰ ਆਇਆ ਸੀਗਾ ਮਾੜਾ ਜਿਹਾ ਖੇਤ ਕੰਨੀ, ਤੇ ਮੈਨੂੰ ਫਿਰ ਇੱਕ ਥੋੜੀ ਜਿਹੀ ਮਨ ਦੇ ਚ ਸ਼ੰਕਾ ਜੀ ਹੋਈ, ਮੈਂ ਕਿਹਾ ਚੱਲ 2 ਮਿੰਟ ਭਾਬੀ ਕੇ ਜਾ ਕੇ ਆਉਣੇ ਹੈਗੇ।
ਅੱਛਾ, ਚਲ ਵਧੀਆ ਕੀਤਾ।
ਹਾਂ, ਮਨ ਨੇ ਕਰਿਆ, ਮੈਂ ਕਿਹਾ ਚਲੋ ਮਾੜਾ ਜਿਹਾ ਜਾ ਕੇ ਅੱਗੇ। ਤੇ ਹੋਰ ਬਾਈ ਕਿੱਥੇ ਹੈ?
ਉਹ ਤਾਂ ਜੀ ਮੰਡੀ ਗਏ ਹੋਏ ਆ।
ਅੱਛਾ।
ਅੱਜ ਮੇਰੀ ਨਾ ਭਰਜਾਈ ਨੇ ਆਉਣਾ ਸੀ, ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਫਿਰ ਸਬਜ਼ੀ ਭਾਜੀ ਤਾਂ ਆਪਣੇ ਪਿੰਡੋਂ ਮਿਲਦੀ ਨਹੀਂ।
ਹੂੰ ਹੂੰ।
ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਪਨੀਰ ਫੜ ਹੀ ਲਿਆ ਤੂੰ।
ਅੱਛਾ ਠੀਕ ਹੈ, ਬਾਈ ਨੂੰ ਬੱਸ ਚੜਾਤਾ ਫਿਰ।
ਹੋਰ ਮੋਟਰਸਾਈਕਲ ਤੇ ਗਏ ਆ, ਬੱਸ ਤੇ ਤਾਂ ਕਿੱਥੋਂ ਚੜ੍ਹਦੇ ਆ।
ਅੱਛਾ, ਹੋਰ ਠੀਕ ਹੈ। ਕੌਣ ਕੌਣ ਘਰੇ ਅੱਜ? ਮੀਤ ਕਿੱਥੇ ਹੈ?
ਮੀਤ ਤਾਂ ਬਸ ਹੁਣੀ ਗੋਹਾ ਜਿਹਾ ਸਿੱਟ ਕੇ ਨਾ ਹੱਥ ਧੋ ਕੇ ਅੰਦਰ ਗਈ।
ਹਾਂ,
ਕਿਉਂ, ਕਿਵੇਂ ਸੀ?
ਬਸ ਥੋੜਾ ਜਿਹਾ ਨਾ ਭਾਬੀ, ਮੈਂ ਕੀ ਗੱਲ ਕਰਾਂ, ਮੈਂ ਨਾ ਚੱਲ ਤੁਹਾਡੇ ਕੋਲੇ ਤਾਂ ਹੁਣ ਆਇਆ, ਤੂੰ ਭਾਬੀ ਆਂਗੀ ਹਨਾ, ਤੇਰੇ ਕੋਲੇ ਨਹੀਂ ਕਰੂੰਗਾ ਤਾਂ ਫਿਰ ਆਪਣੀ ਹੁਣ ਘਰ ਦੀ ਗੱਲ ਆ ਗਈ, ਫਿਰ ਮਗਰੋਂ ਕਰੇ ਤਾਂ ਫਾਇਦਾ ਨਹੀਂ। ਇੱਕ ਨਾ ਕੋਈ ਇਹ ਮੀਤ ਨਾ ਪਰਲੇ ਪਾਸੇ ਖੜੀ ਸੀ ਇੱਥੇ ਘਰ ਦੇ, ਇੱਕ ਮੁੰਡਾ ਸੀ, ਉਹਦਾ ਮੂੰਹ ਬੰਨਿਆ ਹੋਇਆ ਸੀ, ਤੇ ਉਹਨੂੰ ਮੈਂ ਘੇਰਿਆ ਵੀ, ਮੈਨੂੰ ਉੱਥੇ ਮੈਂ ਆਖਿਆ, ਮੈਂ ਕਿਹਾ ਤੂੰ ਸਾਡੀ ਉਹ ਕੁੜੀ ਕੋਲੇ ਕੀ ਕਰਦਾ ਖੜਾ ਸੀ ਇੱਥੇ, ਕੀ ਕੰਮ ਸੀ ਤੈਨੂੰ?
ਅੱਛਾ ਜੀ। ਅੱਛਾ ਜੀ।
ਮੈਨੂੰ ਕਹਿੰਦਾ ਬਾਈ ਮੈਂ ਤਾਂ ਯਾਰ ਅੱਡਾ ਪੁੱਛਦਾ ਸੀ, ਮੈਂ ਤਾਂ ਰਾਹ ਪੁੱਛਦਾ ਸੀ। ਮੈਂ ਆਖਿਆ ਯਾਰ ਸਾਰੇ ਬੰਦੇ ਘਰੇ ਨੇ, ਬੁੜੀਆਂ ਘਰੇ ਨੇ, ਤੇ ਤੂੰ ਤਾਂ ਕੁੜੀ ਤੋਂ ਕੀ ਪੁੱਛਣਾ ਸੀ? ਉਹ 15-20 ਮਿੰਟ ਖੜਾ ਰਿਹਾ।
ਨਾ ਬਈ, ਤੁਸੀਂ ਉਹ ਤੋਂ ਐ ਨਹੀਂ ਪੁੱਛਿਆ ਵੀ ਕਿਹੜੇ ਪਿੰਡ ਦਾ ਸੀ?
ਤੇ ਭਾਬੀ ਉਹਦੀ ਤਾਂ ਜ਼ਬਾਨ ਕੰਮੀ ਜਾਂਦੀ ਸੀ, ਮੂੰਹ ਉਹਨੇ ਬੰਨ ਰੱਖਿਆ ਸੀ, ਕਹਿੰਦਾ ਮੇਰਾ ਤਾਂ ਮੂੰਹ ਤੇ ਫੁੰਸੀਆਂ ਹੋ ਰਹੀਆਂ ਕਿ ਤੇ ਗੜ ਹੋ ਰਿਹਾਗਾ, ਕਹਿੰਦਾ ਮੇਰਾ ਤਾਂ ਮੂੰਹ ਉੱਠਿਆ ਪਿਆ, ਖੜੇ ਹੀ ਨਹੀਂ ਮੇਰੇ ਕੋਲੇ। ਫਿਰ ਐ ਸੀ ਭਾਬੀ, ਹੁਣ ਘਰ ਦੀ ਆਪਣੀ ਇੱਜ਼ਤ ਦੀ ਗੱਲ ਆ ਗਈ, ਉੱਥੇ ਆਸੇ-ਪਾਸੇ ਤਾਂ ਸਾਰੇ ਬੰਦੇ ਖੜੇ ਨੇ, ਜੇ ਮੈਂ ਰੌਲਾ ਪਾਉਂਦਾ ਸੀ ਤਾਂ ਅਗਲਾ ਕਹਿੰਦਾ ਤੂੰ ਯਾਰ ਆਪਦੀ ਕੁੜੀ ਦੀ ਗੱਲ ਹੀ ਛਾਲੀ ਜਾਂਦਾ ਗਾ। ਫਿਰ ਮੈਂ ਹੁਣ ਤਰੀਕੇ ਨਾਲ ਪੁੱਛਿਆ ਤੁਹਾਨੂੰ।
ਇਹ ਵੀ ਗੱਲ ਨਹੀਂ ਠੀਕ ਹੈ ਨਾ ਵੀ ਜੇ ਹੁਣ ਆਪਾਂ ਘਰ ਦੀ ਕੁੜੀ ਦੀ ਗੱਲ ਵਧਾ ਕੇ ਕਰਾਂਗੇ, ਅਗਲਾ ਕਹੂਗਾ ਵੀ ਆਪਦੇ ਘਰ ਦੇ ਨਹੀਂ ਜਦੋਂ ਛੱਡਦੇ ਇਹ ਗੱਲਾਂ ਬਣਾਉਣ ਕੰਨੋਂ, ਤੇ ਬਗਾਨੇ ਨੂੰ ਤਾਂ ਆਪਾਂ ਕੀ ਕਹਿ ਸਕਦੇ ਹਾਂ।
ਹਾਂ ਹਾਂ, ਹੋਰ ਬਾਕੀ ਆਪਾਂ ਤਾਂ ਹੁਣ ਸਰਪੰਚੀ ਕਰਕੇ ਲਾ ਲਾ ਭਾਬੀ, ਤੇ ਆਪਾਂ ਤਾਂ ਹੁਣ ਪਿੰਡ ਦੇ ਮੋਹਤਬੰਦ ਬੰਦੇ ਆਗੇ ਹਨਾ।
ਹੂੰ।
ਅਗਲਾ ਕਹਿੰਦਾ ਤੁਸੀਂ ਮੋਹਤਬਾਰ ਬੰਦੇ ਸੀਗੇ, ਤੁਹਾਡੇ ਨਾਲ ਹੀ ਆਹ ਗੱਲ ਹੋ ਗਈ। ਡਰ ਲੱਗਦਾ ਭਾਬੀ, ਆਪਣੀ ਇੰਨੀ ਬਣੀ ਆ ਪਿਓ ਦਾਦਿਆਂ ਦੀ, ਤੇ ਆਪਾਂ ਤਾਂ ਇਸ ਚੀਜ਼ ਤੋਂ ਬਾਹਲਾ ਡਰਦੇ ਆ। ਜੇ ਮੈਂ ਇੱਥੇ ਰੌਲਾ ਪਾ ਦਿੰਦਾ ਤੇ ਆਪਣੇ ਵਾਲਿਆਂ ਨੇ ਕਹਿ ਦੇਣਾ ਸੀਗਾ ਬਾਈ ਵਰਗਿਆਂ ਨੇ ਵੀ ਬਾਈ ਤੂੰ ਸਾਨੂੰ ਤਾਂ ਦੱਸ ਦਿੰਦਾ ਕਿ ਤੂੰ ਤਾਂ ਉੱਥੇ ਹੀ ਰੌਲਾ ਪਾਉਣ ਲੱਗ ਗਿਆ।
ਨਾ ਬਾਈ, ਮੈਂ ਤੈਨੂੰ ਐਂ ਗੱਲ ਕਹਿਣੀ ਆ ਕਿ ਤੁਸੀਂ ਉਹਦੇ ਨਾ ਰੁਮਾਲ ਮੂੰਹ ਤੋਂ ਖੁਲਾ ਕੇ, ਜੇ ਉਹਦਾ ਮੂੰਹ ਬੰਨਿਆ ਹੋਇਆ ਸੀ, ਮੂੰਹ ਵੇਖਦੇ ਵੀ ਕਿਹੇ ਜਿਹਾ ਬੰਦਾ ਸੀ।
ਹੂੰ। ਭਾਬੀ ਮੂੰਹ ਤਾਂ ਮੈਂ ਉਹਦੇ ਗਲ 'ਚ ਹੱਥ ਪਾ ਲੈਂਦਾ, ਗੱਲ ਤਾਂ ਗੱਲ ਐ ਕਰਦਾ ਵੀ ਉੱਥੇ ਬੰਦੇ ਹੀ ਵਾਲੇ ਫਿਰਦੇ ਸੀ ਸਾਰੇ, ਤਾਂ ਉੱਥੇ ਕੋਲੇ ਕਣਕ ਵੱਢੀ ਜਾਂਦੇ ਨੇ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਗਾ।
ਕੱਦ ਕਾਠ ਕੇ ਨਾ ਕਿੰਨਾ ਕੁ ਟਾਈਮ ਆਪਣੀ ਮੀਤ ਕੋਲੇ ਖੜਾ ਰਿਹਾ?
ਓਹੋ 20 ਮਿੰਟ ਖੜਾ ਰਿਹਾ, ਮੈਂ ਦੂਰ ਖੜਾ ਦੇਖੀ ਗਿਆ। ਫਿਰ ਭਾਬੀ ਮੈਂ ਉੱਥੋਂ ਦੇਖ ਲਾ 4-5 ਕਿੱਲਿਆਂ ਤੋਂ ਭੱਜ ਕੇ ਆਇਆ ਮੂਹਰੇ, ਮੈਂ ਉਹਨੂੰ ਲਲਕਾਰਾ ਮਾਰਿਆ, ਮੈਂ ਕਿਹਾ ਮੈਂ ਇੱਧਰ ਆ ਮੇਰੇ ਕੋਲੇ, ਤੂੰ ਕੌਣ ਆ ਮੈਂ ਕਿਹਾ। ਤੇ ਫਿਰ ਕਹਿੰਦਾ ਬਾਈ ਮੈਂ ਤਾਂ ਰਾਹ ਪੁੱਛਦਾ ਸੀ, ਰਾਹ ਪੁੱਛਦਾ ਸੀ। ਮੈਂ ਕਿਹਾ ਚੱਲ ਕੋਈ ਨਸ਼ੇੜੀ ਨਾ ਹੋਵੇ, ਮੈਂ ਕਿਹਾ ਕਈ ਵਾਰੀ ਕਿਸੇ ਦਾ ਨਸ਼ੇੜੀਆਂ ਦਾ ਪਤਾ ਹੀ ਨਹੀਂ ਅੱਜ ਕੱਲ੍ਹ।
ਹਾਂ, ਅੱਜ ਕੱਲ ਪਤਾ ਹੀ ਨਹੀਂ ਹੁੰਦਾ। ਕੁੜੀ ਦੇ ਕੰਨਾਂ 'ਚ ਪਾਏ ਆ ਟੌਪਸ ਜੇ, ਆਈ ਨਹੀਂ ਪਤਾ ਕੋਈ ਖਿੱਚ ਕੇ ਹੀ ਲੈ ਜੇ ਕੰਨ।
ਹੂੰ। ਇੱਕ ਨਾ ਭਾਬੀ ਮੈਂ ਤੁਹਾਨੂੰ ਗੱਲ ਦੱਸਦਾ, ਦੇਖ ਆਪਾਂ ਨੂੰ ਚੋਰ ਦਾ ਵੀ ਪਤਾ ਲੱਗ ਜਾਂਦਾ, ਆਪਣੇ ਮਨ ਦੀ ਧਾਰ ਆ ਗਈ।
ਹਾਂ,
ਇੱਕ ਵਾਰੀ ਨਾ ਤੁਸੀਂ ਕੁੜੀ ਨੂੰ ਨਾ, ਤੂੰ ਭਾਬੀ ਐ ਦੇਖ ਹਨਾ, ਤੇ ਕਹਿੰਦੇ ਹੁੰਦੇ ਆਗੇ ਤੇਰਾ ਹੱਕ ਬਣਦਾ ਗਾ, ਸਾਡੀ ਬੰਦਿਆਂ ਦੀ ਗੱਲ ਕੁਛ ਹੋਰ ਹੈ। ਤੂੰ ਕੁੜੀ ਨੂੰ ਮਾੜਾ ਜਿਹਾ ਆਪਦੇ ਹਿਸਾਬ ਨਾਲ ਪੁੱਛ, ਤੇ ਕਿਉਂਕਿ ਤੈਨੂੰ ਦੱਸ ਦੂਗੀ। ਅਸੀਂ ਪੁੱਛਿਆ ਕੁੜੀ ਆਏ ਐ, ਕਈ ਵਾਰੀ ਕੋਈ ਗੱਲਬਾਤ ਨਾ ਹੋਵੇ, ਕੁੜੀ ਚੱਕ ਕੇ ਖਾ ਗਈ ਕੁਛ, ਫੇਰ ਆਪਣੀ ਤਾਂ ਬਾਹਲੀ ਬਦਨਾਮੀ ਹੈਗੀ। ਆਪਾਂ ਬਿਨਾਂ ਗੱਲ ਤੋਂ ਬਾਂ ਬਾਂ ਨਹੀਂ ਕਰਦੇ। ਤੇਰੇ ਹੱਥ 'ਚ ਆ, ਤੂੰ ਸਿਆਣੀ ਐ, ਤਾਈਓ ਤੇਰੇ ਕੋਲੇ ਗੱਲ ਕਰੀ ਆ, ਤੂੰ ਵੱਡੀ ਹੈਗੀ, ਤੂੰ ਉਹਨੂੰ ਟਕਈ ਨਾਲ ਸਮਾਈ ਨਾਲ ਪੁੱਛੀ ਵੀ ਭਾਈ ਉਹ ਕੌਣ ਸੀ, ਬੰਦਾ ਕੌਣ ਸੀ, ਗੱਲ ਦੱਸ ਕੀ ਹੈ।
ਨਾਲੇ ਬਈ ਆਏ ਆ, ਹੁਣ ਤਾਂ ਵੇਖ ਤੈਨੂੰ ਪਤਾ ਹੀ ਹੈ ਵੀ ਜਦੋਂ ਹੁਣ ਮਾਂ ਪਿਓ ਤਾਂ ਹੈ ਨਹੀਂ, ਅਸੀਂ ਮਾਂ ਪਿਓ ਐ।
ਹੂੰ।
ਹੁਣ ਜੇ ਅਸੀਂ ਉਹਦਾ ਦੁੱਖ ਦਰਦ ਨਾ ਸਮਝਾਂਗੇ, ਜੇ ਕੋਈ ਦੁੱਖ ਤਕਲੀਫ ਵੀ ਹੈ ਗੋਹਾ ਸਿੱਟਦੀ ਨੂੰ, ਜੇ ਕੋਈ ਊਂ ਵੀ ਤੰਗ ਕਰਦਾ ਵੀ ਤਾਂ ਵੀ ਆਪਦੀ ਬਦਨਾਮੀ ਹੈ।
ਹੂੰ। ਭਾਬੀ ਮੈਂ ਕਹਿੰਦਾ ਜੇ ਮਾਂ ਪਿਓ ਹੋਵੇ ਤਾਂ ਤੇਰੀ ਗੱਲ ਜਮਾਂ ਸਹੀ ਹੈ, ਫਿਰ ਤਾਂ ਅੱਧਾ ਦੁੱਖ ਹੈ, ਫਿਰ ਤਾਂ ਮਾਂ ਪਿਓ ਜਾਣੇ ਤੇ ਉਹ ਕੁੜੀ ਜਾਣੇ। ਹੁਣ ਤਾਂ ਅਗਲਾ ਤਾਂ ਕਹੂਗਾ ਤੁਸੀਂ ਸਾਂਭੀ ਨਹੀਂ, ਮਾਂ ਪਿਓ ਮਰ ਗਿਆ ਤੁਸੀਂ ਸਾਂਭੀ ਨਹੀਂ, ਤੁਸੀਂ ਸਿਰ ਚੜਾਤੀ ਗੱਲ। ਹੁਣ ਤਾਂ ਆਪਣੇ ਸਿਰ 'ਚ ਖੇਹ ਨਾ ਪੈ ਜੇ, ਆਪਣੀ ਐਡਾ ਲਾਣਾਗਾ, ਤੇ ਜੇ ਆਪਾਂ ਨੂੰ ਕਿਸੇ ਨੇ ਉਂਗਲ ਚੱਕਤੀ ਤੇ ਆਪਣੇ ਤਾਂ ਕਤਲਾਂ ਤੱਕ ਗੱਲ ਹੋ ਜੂਗੀ।
ਇਹ ਤਾਂ ਗੱਲ ਠੀਕ ਹੈ ਜੀ।
ਹਾਂ।
ਉਹ ਪਰ ਆਏ ਆ ਬਈ ਵਿਚੋਲਾ ਵੀ ਆਇਆ ਸੀ, ਵਿਆਹ ਮੰਗੀ ਜਾਂਦੇ ਆ ਜਿੱਥੇ ਆਪਣੀ ਮੀਤ ਮੰਗੀ ਹੋਈ ਹੈ।
ਹੂੰ।
ਤੇ ਪਰ ਕੋਈ ਨਾ, ਮੈਂ ਹੈਪੀ ਨਾਲ ਗੱਲ ਕਰੂੰਗੀ, ਤੁਸੀਂ ਬੈਠੋ ਤੇ ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਚਾਹ ਨਹੀਂ ਭਾਬੀ, ਮੈਂ ਨਾ ਥੋੜਾ ਜਿਹਾ ਕੰਮ ਆਗਾ ਮੈਨੂੰ, ਮੈਂ ਵੀ ਜਾਣਾਗਾ, ਤੇ ਚਾਹ ਕਦੇ ਮੈਂ ਫੇਰ ਪੀ ਲੂੰ। ਮੇਰੇ ਤਾਂ ਨਾ ਮਨ ਦੇ ਵਿੱਚ ਇੱਕ ਚੜੀ ਉਤਰੀ ਜਾਂਦੀਆਂ ਨੇ, ਮੇਰੇ ਤਾਂ ਟੈਨਸ਼ਨ ਪੈ ਗਈ ਦਿਮਾਗ ਤੇ। ਮੈਂ ਬੰਦਾ ਪੁੱਛਿਆ, ਉਹ ਆਥੇ ਆਥੇ ਆਪਣੇ ਵਾਲੇ ਫਿਰਦੇ ਸੀ, ਉਹ ਦੂਜਾ ਲਾਣਾ ਫਿਰਦਾ ਸੀ ਆਪਣਾ।
ਅੱਛਾ ਚੱਲ ਬਾਈ, ਮੇਰੀ ਇੱਕ ਗੱਲ ਸੁਣ, ਤੂੰ ਘਰੇ ਨਾ ਮਾਂ ਨੂੰ ਨਾ ਦੱਸ।
ਬਾਈ ਮੇਰੀ ਗੱਲ ਸੁਣ, ਆਪਣੇ ਮੈਂ ਤਾਂ ਦੱਸੀ ਨਾ, ਆਪਣੇ ਵਾਲੇ ਸਾਰੇ ਫਿਰਦੇ ਸੀ, ਅੱਗ ਲਾਊ। ਮੈਂ ਤਾਂ ਕਿਸੇ ਕੋਲੇ ਚੁੱਪ ਕਰਕੇ ਮੈਂ ਤਾਂ ਤੇਰੇ ਕੋਲੇ ਆ ਗਿਆ, ਚੰਗਾ ਹੋ ਗਿਆ ਤੂੰ ਮਿਲ ਗਈ। ਜੇ ਬਾਈ ਵਰਗਿਆਂ ਨੂੰ ਕਿਤੇ ਮੈਂ ਦੱਸ ਦਿੰਦਾ, ਓਹੋ ਮੈਂ ਤਾਂ ਦਿਮਾਗ 'ਚ ਗੱਲ ਨਿਕਲ ਗਈ, ਜੇ ਬਾਈ ਵਰਗਿਆਂ ਨੂੰ ਦੱਸ ਦਿੰਦਾ ਕੁੜੀ ਨੂੰ,
ਫੇਰ ਆਏ ਨਹੀਂ ਪਤਾ ਵੀ ਹੈਪੀ ਨੂੰ ਸਿੱਧੀ ਗੱਲ ਦੱਸ ਦਿੰਦਾ ਹਾਂ, ਤੇ ਫੇਰ ਕਈ ਗੱਲ 'ਚ ਹੱਥ ਪਾ ਕੇ ਤੈਨੂੰ ਕੁੱਟਣ ਬੈਠ।
ਹੋਰ ਕੁੜੀ ਦੇ ਤਾਂ ਹਲਕ 'ਚ ਪਾ ਲੈਂਦਾ ਹੱਥੋਂ ਤਾਂ। ਮੈਂ ਤਾਂ ਚੰਗਾ ਹੋ ਗਿਆ ਭਾਬੀ ਤੂੰ ਟੱਕਰ ਗਈ ਮੈਨੂੰ, ਮੈਂ ਤਾਂ ਆਪ ਕਮਲਾ ਹੋ ਰਿਹਾ ਸੀ, ਮੈਂ ਤਾਂ ਆਪ ਉੱਥੇ ਸਰੀਰ ਕੰਬ ਗਿਆ, ਮੈਂ ਆਖਿਆ ਗੱਲ ਕੀ ਹੋ ਗਈ।
ਹਾਂ, ਚੱਲ ਕੋਈ ਨਾ ਬਈ, ਮੇਰੀ ਗੱਲ ਸੁਣ, ਸ਼ੁਕਰ ਹੈ ਤੇਰਾ, ਧੰਨਵਾਦ ਤੇਰਾ, ਤੁਸੀਂ ਘਰੇ ਆਏ ਤਾਂ ਵਧੀਆ ਗੱਲ ਦੱਸ ਗਏ, ਪਰ ਘਰੇ ਮਾਸੀ ਨੂੰ ਨਾ ਦੱਸੀ ਤੂੰ ਘਰੇ ਜਾ ਕੇ।
ਹੂੰ। ਨਹੀਂ ਨਹੀਂ ਨਹੀਂ, ਬੁੜੀਆਂ ਕੋਲੇ ਨਹੀਂ ਗੱਲ ਦੱਸਦਾ ਮੈਂ। ਤੇ ਤੁਸੀਂ ਨਾ ਇਹ ਭਾਬੀ ਬਣ ਕੇ ਗੱਲ ਕਲੀਅਰ ਕਰੋ, ਗੱਲ ਮੈਨੂੰ ਗੜਬੜ ਲੱਗਦੀ ਹੈ, ਕੱਲ ਨੂੰ ਉਹ ਨਾ ਹੋ ਜੇ ਸਾਰੇ ਲਾਣੇ ਨੂੰ ਕਿਤੇ ਆਪਾਂ ਨੂੰ ਨੀਵੀਆਂ ਪਾਉਣੀਆਂ ਪੈ ਜਾਣ।
ਹਾਂ, ਨਹੀਂ ਨਹੀਂ ਬਾਈ, ਗੱਲ ਤਾਂ ਤੇਰੀ ਠੀਕ ਹੈ, ਗੱਲ ਤਾਂ ਮੈਨੂੰ ਕਲੀਅਰ ਕਰਨੀ ਪਊਗੀ, ਹੋਰ ਨਹੀਂ ਤਾਂ ਐਡੀ ਵੱਡੀ ਗੱਲ ਹੋਊਗੀ, ਕੀ ਪਤਾ ਕੋਈ ਬਦਨਾਮੀ ਆਪਦੇ ਸਿਰ ਪੈ ਜੇ।
ਹੂੰ। ਤੂੰ ਭਾਬੀ ਮੇਰੀ ਗੱਲ ਸੁਣ, ਮੈਂ ਦੇਖ ਤੈਨੂੰ ਗੱਲ ਦੱਸਤੀ, ਹੁਣ ਤੂੰ ਭੜਕੀ ਨਾ, ਗੱਲ ਕਰੀ ਟਕਿਆਈ ਨਾਲ, ਤੇਰਾ ਵੀ ਬਲੱਡ ਵੱਧਦਾ ਗਾ, ਤੂੰ ਵੀ ਨਾ ਕਿਤੇ ਫਿਰ ਬੰਦਿਆਂ ਦੇ ਉੱਤੋਂ ਦੀ ਹੋ ਜੇ ਕਿਤੇ, ਕਦੇ ਬੰਦੇ ਤਾਂ ਹਜੇ ਟਕਿਆਈ ਨਾਲ ਗੱਲ ਕਰਨ, ਤੂੰ ਹੋਰ ਭੜਕ ਜੇ, ਕਿਸੇ ਨੂੰ ਗੱਲ ਨਾ ਦੱਸੀ, ਮੈਂ ਨਹੀਂ ਸਾਡੇ ਘਰੇ ਦੱਸਦਾ, ਤੇ ਤੂੰ ਗੱਲ ਟਕਿਆਈ ਨਾਲ ਤੇ ਸਮਾਈ ਨਾਲ ਕਰ ਲਈ ਹੁਣ।
ਇਹ ਵੀ ਗੱਲ ਤੇਰੀ ਠੀਕ ਹੈ ਬਾਈ, ਤੈਨੂੰ ਪਤਾ ਹੀ ਹੈ ਫਿਰ ਮੈਨੂੰ ਗੁੱਸਾ ਥੋੜਾ ਜਿਹਾ ਵੱਧ ਹੀ ਚੜ ਜਾਂਦਾ।
ਹਾਂ।
ਚੱਲ ਕੋਈ ਨਾ ਬਾਈ, ਤੁਸੀਂ ਬੈਠੋ ਤੇ ਮੈਂ ਚਾਹ ਬਣਾਉਣੀ।
ਨਹੀਂ ਨਹੀਂ, ਚਾਹ ਨਾ ਬਣਾਇਓ ਭਾਬੀ ਦੇਖ, ਤੇ ਮੈਨੂੰ ਤਾਂ ਬਸ ਆਹੀ ਟੈਨਸ਼ਨ ਆ ਗਈ, ਚਾਹ ਨਹੀਂ, ਮੈਂ ਥੋੜ੍ਹਾ ਜਿਹਾ ਮਜਬੂਰੀ ਆ, ਕਿਤੇ ਜਾਣਾ ਗਾ, ਕੰਮ ਆਗਾ, ਤੇ ਤੁਸੀਂ ਨਾ ਬਸ ਆਹ ਗੱਲ ਕਲੀਅਰ ਕਰਿਓ ਤੇ ਮੈਨੂੰ ਦੱਸਿਓ ਜ਼ਰੂਰ, ਠੀਕ ਹੈ? ਮੈਨੂੰ ਫੋਨ ਕਰ ਦਿਓ।
ਠੀਕ ਹੈ, ਠੀਕ ਹੈ ਬਾਈ, ਚੰਗਾ ਬਾਈ, ਧੰਨਵਾਦ।
ਹਾਂ ਠੀਕ।
ਚੱਲ ਚੰਗਾ ਹੋ ਗਿਆ, ਆ ਤਾਂ ਬਾਈ ਜੱਗਾ ਘਰੇ ਆ ਕੇ ਹੀ ਦੱਸ ਗਿਆ, ਆਪਦੀ ਕੁੜੀ ਸੀ ਤਾਂ ਅਗਲੇ ਨੇ ਗੱਲ ਬੋਚ ਕੇ ਰੱਖ ਲਈ, ਜੇ ਕਿਤੇ ਹੋਰ ਕਿਸੇ ਨੂੰ ਪਤਾ ਲੱਗਦਾ ਅਗਲਾ ਸੌ ਗੱਲਾਂ ਬਣਾ ਕੇ ਛੱਡਦਾ। ਚੱਲ ਕੋਈ ਨਾ, ਆਉਣ ਦੇ ਹੈਪੀ ਨੂੰ, ਪਹਿਲਾਂ ਹੈਪੀ ਨਾਲ ਹੀ ਗੱਲ ਕਰਦੀ ਹਾਂ, ਮੀਤ ਨਾਲ ਤਾਂ ਬਾਅਦ ਚ ਕਰੂੰ, ਕੀ ਪਤਾ ਆਪਦੇ ਭਰਾ ਕੋਲੇ ਜਾ ਕੇ ਬਦਲ ਜੇ ਵੀ ਮੈਨੂੰ ਭਰਜਾਈ ਹੋਣੀ ਝਿੜਕੀ ਜਾਂਦੀ ਹੈ। ਚੱਲ ਡੀਕਦੀ ਹਾਂ ਉਹਨੂੰ, ਨਾਲੇ ਫੋਨ ਕਰਦੀ ਹਾਂ। ਇਹ ਬੰਦੇ ਦੀ ਵੀ ਨਹੀਂ ਸਮਝ ਆਉਂਦੀ, ਜਿੱਥੇ ਜਾਂਦਾ ਨਾ ਉੱਥੇ ਹੀ ਬਹਿ ਜਾਂਦਾ। ਮੈਨੂੰ ਤਾਂ ਐਂ ਸੀ ਵੀ ਭਾਬੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਜੇ ਆ ਜਾਂਦਾ, ਸਮਾਂ ਦੀ ਸਬਜ਼ੀ ਪਾਣੀ ਟਾਈਮ ਨਾਲ ਬਣ ਜਾਂਦਾ। ਭਾਬੀ ਦਾ ਫੋਨ ਆਈ ਜਾਂਦਾ, ਲੈ ਭਾਬੀ ਕਹਿੰਦੀ ਹੋਊਗੀ ਵੀ ਮੈਨੂੰ ਅੱਡੇ ਤੋਂ ਆ ਕੇ ਲੈ ਜਿਓ। ਹੈਲੋ, ਹਾਂ ਭਾਬੀ, ਹਾਂ ਹਾਂ ਮੇਰੀ ਗੱਲ ਸੁਣ, ਆ ਕੇ ਲੈ ਜਾਂਦੀ ਆ ਬਸ ਤੈਨੂੰ ਅੱਡੇ ਤੋਂ। ਕਿਹੜੇ ਅੱਡੇ ਤੇ ਉਤਰ ਗਈ? ਆ ਬਸ ਹੁਣੀ ਗਿਆ ਮੁੰਡਾ। ਗੱਲ ਸੁਣ ਲੈ, ਤੇਰੀ ਗੱਲ ਤਾਂ ਸੁਣੀ ਜਾਂਦੀ ਆ, ਤੂੰ ਮੇਰੀ ਗੱਲ ਸੁਣ ਲੈ ਨਾ। ਅੱਛਾ ਲੈ ਭਾਬੀ ਫਿਰ ਮੇਰੀ ਗੱਲ ਸੁਣ, ਤੂੰ ਤਾਂ ਉਹੀ ਗੱਲ ਕਰਤੀ, ਤੇਰੀ ਵੀ ਨਹੀਂ ਮੈਨੂੰ ਤਾਂ ਸਮਝ ਆਉਂਦੀ। ਹੁਣ ਕੀ ਹੋ ਗਿਆ? ਅੱਛਾ ਕੰਬਾਈਨ ਲੱਗ ਗਈ, ਠੀਕ ਹੈ ਠੀਕ ਹੈ, ਚਲੋ ਇਹ ਵੀ ਜ਼ਰੂਰੀ ਸੀ ਕੰਮ। ਬਾਕੀ ਆਏ ਆ ਰੱਬ ਦੇ ਰੱਥ ਜੇ ਖਰਾਬ ਹੋਏ ਪਏ ਆ। ਹਾਂ, ਚਾਰ ਮਣ ਜਿਹੜੇ ਦਾਣੇ ਚੰਗਾ ਸਮਾਂ ਦੀ ਸੁੱਖ ਨਾਲ ਘਰੇ ਆ ਜਾਣ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਉਹ ਮੈਨੂੰ ਤਾਂ ਐ ਸੀ ਭਾਬੀ ਵੀ ਜੇ ਤੂੰ ਆ ਜਾਂਦੀ ਨਾ, ਮੈਂ ਤਾਂ ਬਾਹਲੀ ਕਸੂਤੀ ਫਸੀ ਹੋਈ ਐ। ਹੋਰ ਫੋਨ ਤੇ ਮੈਂ ਤੈਨੂੰ ਕਿਦੋਂ ਦਾ ਕਿਵੇਂ ਦੱਸਾਂ, ਫੋਨ ਤੇ ਦੱਸਣ ਵਾਲੀ ਗੱਲ ਨਹੀਂ। ਹਾਂ ਮੈਨੂੰ ਆਏ ਆ ਵੀ ਜਦੋਂ ਨੂੰ ਗੱਲ ਬਾਹਲੀ ਵਧੂਗੀ, ਰੌਲਾ ਪਊਗਾ, ਉਦੋਂ ਪਹਿਲਾਂ ਪਹਿਲਾਂ ਮੈਂ ਤੇਰੇ ਨਾਲ ਗੱਲ ਕਰ ਲਾਂ।
ਅੱਛਾ, ਹੁਣ ਤਾਂ ਮੈਨੂੰ ਪਤਾ ਹੀ ਆ, ਹੁਣ ਤੂੜੀ ਬਣਾਉਂਗੇ ਫੇਰ ਹੀ ਆਏਂਗੀ। ਉਹ ਮੈਂ ਵੀ ਨਹੀਂ ਆ ਸਕਦੀ ਭਾਬੀ, ਤੈਨੂੰ ਪਤਾ ਹੀ ਆ। ਚੱਲ ਕੋਈ ਨਾ, ਚੰਗਾ ਭਾਬੀ, ਠੀਕ ਆ ਭਾਬੀ। ਲੈ ਭਾਬੀ ਦੀ ਵੀ ਨਹੀਂ ਸਮਝ ਆਉਂਦੀ, ਜਦੋਂ ਮੈਂ ਕੋਈ ਚੀਜ਼ ਦੀ ਤਿਆਰੀ ਕਰਕੇ ਰੱਖਦੀ ਆ ਉਦੋਂ ਇਹ ਨਹੀਂ ਆਉਂਦੀ, ਤੇ ਜਦੋਂ ਕੋਈ ਆਏ ਆਣ ਪਟੱਕੇ ਆ ਜਾਂਦੀ ਹੈ ਉਦੋਂ ਘਰੇ ਸਮਾਨ ਨਹੀਂ ਹੁੰਦਾ ਵੀ ਕੋਈ ਚੱਜ ਨਾਲ ਰਿਸ਼ਤੇਦਾਰ ਦੀ ਸੇਵਾ ਕਰ। ਚੱਲ ਕੋਈ ਨਾ, ਚਾਹ ਜੀ ਵੀ ਉਬਲ ਗਈ। ਹੁਣ ਮੈਨੂੰ ਆਏ ਸੀ ਵੀ ਖੇਤ ਚਾਹ ਪਹੁੰਚਦੀ ਹੋ ਜਾਂਦੀ, ਵੀ ਟਾਈਮ ਨਾਲ ਆ ਜਾਂਦਾ ਘਰੇ। ਇਹ ਉਦੋਂ ਬੰਦਾ ਅੱਡ ਲਹੂ ਪੀਂਦਾ ਮੇਰਾ। ਓਹੋ, ਚੱਲ ਮਨਾ ਲੌਂਗ ਲਾਚੀਆਂ ਜੀ ਕੁੱਟ ਕੇ ਸਿੱਟ ਨਾ, ਫੇਰ ਐਂ ਕਹਿ ਦਿੰਦਾ ਸਿੱਧੀ ਚਾਹ ਮੱਥੇ ਮਾਰੀ। ਚੱਲ ਹੁਣ ਦੁੱਧ ਵੀ ਚੱਕ ਹੀ ਲਿਆਵਾਂ। ਕਿਹੜਾ ਵੇਲਾ ਹੋ ਗਿਆ, ਡੀਕ ਡੀਕ ਕੇ ਵੀ ਥੱਕ ਗਈ, ਪਤਾ ਨਹੀਂ ਕਿੱਥੇ ਰਹਿ ਗਿਆ। ਬਾਹਲੀ ਵੱਡੀ ਉਮਰ ਆ ਜੀ ਤੁਹਾਡੀ।
ਕਿਉਂ? ਮੇਰੀ ਗੱਲ ਸੁਣ ਲੈ ਇੱਕ। ਉਧਰ ਨਾ ਤਾਂ ਮੈਂ ਫਰਿੱਜ 'ਚ ਪਨੀਰ ਜਾ ਰੱਖਦਾ, ਨਾਲੇ ਠੰਡੇ ਦੀ ਬੋਤਲ ਰੱਖਦੀ, ਠੀਕ ਹੈ?
ਹਾਂਜੀ, ਅੱਛਾ ਜੀ,
ਤੇ ਨਾਲੇ ਹੋਰ ਸਮਾਨ ਪਿਆ, ਬਿਸਕੁਟ ਜਾਂ ਉਹ ਚੱਕ ਕੇ ਰਸੋਈ 'ਚ ਰੱਖਤਾ, ਉੱਥੇ ਚੱਕ ਕੇ ਉਹਦੇ ਅੰਦਰ ਧਰਦੀ। ਤੇ ਮੈਂ ਤੈਨੂੰ ਐ ਕਹਿੰਦਾ ਸੀ, ਤੇ ਕਿੱਥੇ ਹੈ ਤੇਰੀ ਭਰਜਾਈ?
ਹਾਂਜੀ।
ਮੈਂ ਤੇ ਉਧਰ ਮੀਤ ਕੋਲੇ ਬੈਠੀ ਐ।
ਓਹੋ ਜੀ, ਉਹ ਤਾਂ ਨਾ ਜੀ ਅੱਜ ਕੰਮ ਹੋ ਗਿਆ ਉਹਨਾਂ ਨੂੰ, ਆਏ ਨਹੀਂ ਜੀ।
ਤੇ ਤੜਕੇ ਦਾ ਪੂਛ ਚੱਕੀ ਸੀ, ਕਿਉਂ ਕਰੀ ਗਈ? 5-400 ਰੁਪਇਆ ਲਵਾਤਾ ਇਹਨਾਂ ਨੇ, ਮੈਂ ਕੋਈ ਹੋਰ ਕੰਮ ਕਰ ਲੈਂਦਾ। ਪਨੀਰ ਲਿਆ ਦੇ ਭਰਜਾਈ ਨੇ, ਉਹਨਾਂ ਫਲਾਨਾ ਲਿਆ ਦੇ, ਠੰਡਾ ਲਿਆ ਕੇ ਰੱਖ ਦੇ, ਸਮਾਨ ਲਿਆ ਕੇ ਰੱਖ ਦੇ।
ਉਹ ਫਿਰ ਮੇਰੀ ਗੱਲ ਸੁਣੋ ਜੀ, ਮਸਾਂ ਦਾ ਵਿਚਾਰੀ ਨੇ ਆਉਂਦੀ ਸੀ ਉਹ।
ਤੇ ਫਿਰ ਹੁਣ ਕੀ ਗੋਲੀ ਵੱਜ ਗਈ ਇਹਦੇ ਆਉਂਦੀ ਆਉਂਦੀ ਦੇ?
ਤੁਹਾਨੂੰ ਪਤਾ ਤਾਂ ਹੈਗਾ ਵੀ ਹੁਣ ਸੀਜ਼ਨ ਚੱਲੀ ਜਾਂਦਾ, ਕਣਕ ਦੀ ਰੁੱਤ ਹੈ ਤੇ ਕੰਬਾਈਨ ਅੱਜ ਲੱਗ ਗਈ।
ਤੇ ਜਦੋਂ ਫੋਨ ਕਰਿਆ ਸੀ ਉਦੋਂ ਕਿਹੜਾ ਕਣਕਾਂ ਹਰੀਆਂ ਖੜੀਆਂ ਸੀ?
ਚਾਚੇ ਕੇ ਆਈ।
ਉਦੋਂ ਵੀ ਪਤਾ ਸੀ ਵੀ ਕਣਕ ਆਉਣ ਵਾਲੀ ਹੈ।
ਉਹ ਤਾਂ ਜੀ ਮੈਂ ਹੀ ਫੋਨ ਕੀਤਾ ਸੀ ਵੀ ਭਾਬੀ ਆ ਕੇ ਜਾ, ਮੈਂ ਤੇਰੇ ਨਾਲ ਰਾਏ ਕਰਨੀ ਹੈ।
ਰਾਏ ਕਰਨੀ ਹੈ, ਰਾਏ ਵੇ ਨਾ ਗੋਲੀ ਵੱਜ ਜਾਂਦੀ ਹੈ। ਹੁਣ ਕੋਈ ਕੰਮ ਹੋਰ ਹੋ ਗਿਆ, ਹੁਣ ਕਣਕ ਦਾ ਹੋ ਗਿਆ, ਹੁਣ ਕੋਈ ਰਾਏ ਕਰਨੀ ਹੈ। ਮੈਂ ਬੰਦਾ ਤੇਰੇ ਸਮਝ ਦੇ, ਤੈਨੂੰ ਇੱਕ ਤੋਂ ਲਾ ਕੇ 20 ਵਾਰੀ ਕਿਹਾ ਵੀ ਇਹਨਾਂ ਹੀ ਰਾਏ ਲੈਣ ਨੂੰ ਦੱਸ ਗਈ ਹੈ, ਵਿਆਹ ਤਾਂ ਆਪਾਂ ਕਰਨਾ ਹੈ। ਤੂੰ ਕਹਾਂ ਜਿਹੜੀਆਂ ਚਲਾਕੀਆਂ ਕਰਦੀ ਫਿਰਦੀ ਹੈ।
ਉਹ ਮੈਂ ਕੀ ਚਲਾਕੀਆਂ ਕਰਦੀ ਐ, ਮੈਂ ਤਾਂ ਸਮਾਂ ਦੀ ਤੈਨੂੰ ਇੱਕ ਗੱਲ ਦੱਸਦੀ ਐ, ਮੇਰੀ ਗੱਲ ਸੁਣ ਲੈ ਕੰਨ ਕਰਕੇ ਮੇਰੇ ਕੰਨੀ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਜਿਹੜਾ 3.5 ਲੱਖ ਰੁਪਈਆ ਕਿਹਨੇ ਚੱਕਿਆ ਉਹਦਾ ਤਾਂ ਪਤਾ ਲੱਗ ਗਿਆ।
ਪਤਾ ਲੱਗ ਗਿਆ?
ਹਾਂ,
ਲੈ ਫਿਰ ਆ, ਫਿਰ ਕਿਹਦੇ ਕੋਲ ਹੈ?
ਆਪਣੀ ਮੀਤ ਕਿਸੇ ਮੁੰਡੇ ਨਾਲ ਰਲੀ ਹੋਈ ਐ, ਮੀਤ ਨੇ ਚੁਕਾਇਆ।
ਮੈਂ ਤੇਰੇ ਕਸਾੜ ਤੇ ਮਰੂ ਤਿੰਨ ਚਾਰ। ਜੇ ਮੀਤ ਨੇ ਚੱਕਿਆ ਨਾ, ਮੀਤ ਉਹਦੇ ਨਾਲ ਦੱਸ ਦਿੰਦੇ। ਹੁਣ ਹੋਰ ਕੀ ਸੱਪ ਕੱਢਤਾ ਇੱਕ ਮੁੰਡਾ? ਕੌਣ ਕੌਣ ਆ ਮੁੰਡਾ?
ਮੇਰੀ ਗੱਲ ਸੁਣ, ਤੁਸੀਂ ਮੇਰੀ ਗੱਲ ਤੇ ਤਾਂ ਨਹੀਂ ਕਰਦੇ ਯਕੀਨ। ਆਪਣਾ ਜੱਗਾ ਆਇਆ ਸੀ ਅੱਜ, ਤੇ ਉੱਥੇ ਨਾ ਗੋਹਾ ਸਿੱਟਣ ਜਦੋਂ ਜਾਂਦੀ ਹੈ ਰੂੜੀ ਤੇ, ਉਦਣ ਅੱਜ ਨਾ ਉਹਨੂੰ ਮੁੰਡਾ ਮਿਲ ਗਿਆ ਜੱਗੇ ਨੂੰ, ਉਹਨੇ ਆਪ ਆਪਦੇ ਅੱਖੀ ਵੇਖਿਆ, ਮੂੰਹ ਸਿਰ ਬੰਨਿਆ ਹੋਇਆ ਸੀ ਉਹਦਾ।
ਮੈਂ ਨਾ ਤੇਰੇ ਜਵਾੜੇ ਤੇ ਮਾਰੂ ਤਿੰਨ ਚਾਰ। ਆਹ ਜੱਗੇ ਮਗਰ ਲੱਗ ਕੇ ਤੂੰ ਆਪਣੀ ਘਰ ਦੀ ਕੁੜੀ ਬਾਰੇ ਕੀ ਕੀ ਗੱਲਾਂ ਕਰੀ ਜਾਂਦੀ ਰਹਿੰਦੀ ਹੈ। ਉਹ ਤਾਂ ਉਹੀ ਮੇਰੇ ਤੇ ਲੱਗਦਾ, ਉਹਨੇ ਗੱਲ ਬਣਾਤੀ ਹੋਣੀ ਹੈ, ਤੂੰ ਉਹਦੇ ਪਿੱਛੇ ਲੱਗ ਗਈ।
ਮੇਰੀ ਗੱਲ ਸੁਣੋ ਜੀ, ਕੁੜੀਆਂ ਦੀਆਂ ਐਂ ਗੱਲਾਂ ਨਹੀਂ ਅਗਲਾ ਬਣਾਉਂਦਾ ਹੁੰਦਾ, ਨਾਲੇ ਚਾਚੇ ਦਾ ਮੁੰਡਾ ਆਪਣੇ ਦਾ। ਤੇ ਤੈਨੂੰ ਐ ਵੀ
ਉਹ ਚਾਚੇ ਦਾ ਮੁੰਡਾ ਤਾਂ ਹੈਗਾ, ਤੈਨੂੰ ਪਤਾ ਨਹੀਂ ਉਹਦੀਆਂ ਬੈਬਤਾਂ ਦਾ, ਜਿਹੜਾ ਮੇਰੇ ਨਾਲ ਉਹ ਖਾਲ ਪਿੱਛੇ ਲੜ ਪਿਆ ਸੀ, ਉਹ ਬੈਂਸ ਕੱਢਦਾ, ਉਹ ਮਰੀ ਇੰਨੀ ਰਹਿੰਦੀ ਹੈ ਭਕਾਈ। ਤੂੰ ਅੱਖੀ ਦੇਖਿਆ ਹੈ?
ਉਹ ਜਦੋਂ ਘਰੇ ਆ ਕੇ ਦੱਸ ਕੇ ਗਿਆ, ਨਾਲੇ ਨਾ ਧੀ ਭੈਣ ਦੀ ਗੱਲ ਅਗਲਾ ਬਣਾ ਕੇ ਨਹੀਂ ਛੱਡਦਾ ਹੁੰਦਾ, ਜੇ ਉਹਨੇ ਵੇਖਿਆ ਤਾਂ ਫੇਰ ਹੀ ਆ। ਨਾਲੇ ਤੈਨੂੰ ਪਤਾ ਇਹਦੀ ਬੈਂਸ ਪਤਾ ਕਿੱਡੀ ਵੱਡੀ ਪੈ ਜਾਂਦੀ ਹੁੰਦੀ ਹੈ।
ਬੈਲ ਬੈਲ ਤੋਂ ਨਹੀਂ ਡਰਦਾ ਉਹ, ਮੈਨੂੰ ਪਤਾ ਕਿੰਨੀਆਂ ਬੈਬਤਾਂ ਕਰਦਾ ਰਹਿੰਦਾ। ਤੂੰ ਉਹਦੀ ਬਾਲੀ ਹਮੀ ਨਾ, ਪਰ ਤੂੰ ਆਪਣੀ ਕੁੜੀ ਨੂੰ ਦੇਖਿਆ, ਅੱਖੀ ਦੇਖਿਆ ਤੂੰ ਕਿਸੇ ਮਗਰ ਲੱਗ ਕੇ ਕਰੀ ਨੇ ਤਾਂ ਅੱਖੀ ਦੇਖਿਆ ਤੂੰ ਕੁੜੀ ਨੂੰ?
ਲੈ ਜੀ ਮੇਰੀ ਗੱਲ ਸੁਣੋ, ਉਦੋਂ ਤਾਂ ਤੁਸੀਂ ਮੈਨੂੰ ਕਹਿੰਦੇ ਸੀ ਵੀ ਤੂੰ ਆਪਦੇ ਪੇਕਿਆਂ ਨੂੰ ਫੜਾ, ਤੇ ਹੁਣ ਤੇਰੀ ਭੈਣ ਦੀ ਗੱਲ ਆ ਗਈ ਤਾਂ ਹੁਣ ਸਮਾਂ ਦੀ ਮੂੰਹ ਲਾਲ ਹੋ ਗਿਆ।
ਬਾਲੀ ਹੁਸ਼ਿਆਰ ਨਾ ਬਣ, ਮੈਨੂੰ ਪਤਾ ਪੈਸੇ ਕਿੱਥੇ ਐ। ਮਰੀ ਇੰਨੀ ਨੇ ਭਕਾਈ ਐ ਮੈਂ ਬਗੈਰ ਮਤਲਬ। ਸਿੱਧੀ ਨਹੀਂ ਨਾ ਕਹਦੇ ਵੀ ਮੈਂ ਆਪਦੇ ਪੇਕੀ ਫੜਾ ਤੇ ਰੁਪਈਏ, ਤੂੰ ਐ ਕਿਉਂ ਨਹੀਂ ਕਹਿੰਦੀ? ਹੁਣ ਚੱਕ ਕੇ ਕੁੜੀ ਦਾ ਨਾਂ ਰੋਈ ਜਾਂਦੀ ਐ, ਹੁਣ ਵਿੱਚ ਕੋਈ ਮੁੰਡਾ ਅੜਾ ਲਿਆ ਵੀ ਐਵੇਂ ਬਸ ਆਹ ਗੱਲਾਂ ਵੀ ਜੇ ਤਾਂ ਹੁਣ ਅੱਖੀਂ ਦੇਖੇ ਜਾਂ ਕੋਈ ਮੈਂ ਨਾ ਕੋਈ ਚੀਜ਼ ਦੇਖਾਂ ਫਿਰ ਤਾਂ ਮੈਂ ਵਿਸ਼ਵਾਸ ਮੰਨ ਲਾਂ। ਐਵੇਂ ਹੀ ਆਪਦੀ ਕੁੜੀ ਦੀਆਂ ਗੱਲਾਂ ਬਣਾਈ ਜਾਈਏ ਬਗੈਰ ਮਤਲਬ ਤੋਂ।
ਕੀ ਪਤਾ ਕਿੰਨੇ ਕ ਜਾਣਿਆਂ ਨੇ ਵੇਖਿਆ ਹੋਊਗਾ, ਉਹ ਮੂੰਹ ਸਿਰ ਢੱਕ ਕੇ ਆਇਆ ਸੀ ਬੰਦਾ।
ਦੇਖਿਆ ਹੂ
ਹੁਣ ਤੁਸੀਂ ਤਾਂ ਮੇਰੇ ਤੇ ਆ ਕੇ ਐਂ ਭੜਕਦੇ ਹੋ ਵੀ
ਮੂੰਹ ਸਿਰ ਢੱਕਣ ਨੂੰ ਕੋਈ ਗੱਲਬਾਤ ਹੋਊਗੀ ਫੇਰ ਹੀ ਢੱਕੂਗਾ ਮੂੰਹ ਸਿਰ, ਐਵੇਂ ਭਕਾਈ ਮਰੀ ਜਾਂਦੀ ਨੇ ਕਿਸੇ ਮਗਰ ਲੱਗ ਕੇ।
ਉਹ ਤੈਨੂੰ ਤਾਂ ਨਾ ਸੱਚੀ ਗੱਲ ਦੱਸੇ ਦਾ ਵੀ ਨਹੀਂ ਫਾਇਦਾ।
ਦੱਸਣ ਮੈਨੂੰ ਤਾਂ ਦੱਸੇ ਦਾ ਪਤਾ ਨਹੀਂ, ਆਪੇ ਨਹੀਂ ਫਾਇਦਾ। ਮਾਰੀ ਇਹਨੇ ਭਕਾਈ ਐ ਮੈਂ ਬਗੈਰ ਮਤਲਬ ਤੋਂ ਲੱਗ ਕੇ ਜੱਗੇ ਮਗਰ। ਹੁਣ ਤਾਂ ਮੈਂ ਦੇਖਦਾ ਟੱਕਰ ਦੇਣ ਦੇ ਬੰਨੂ ਨੂੰ, ਉਹਦੀ ਤੋੜੂ ਲੱਤ ਮੈਂ ਖੱਬੀ ਸੱਜੀ, ਐਵੇਂ ਕੁੜੀ ਨੇ ਗੱਲਾਂ ਬਣਵਾਈ ਜਾਂਦਾ ਬਗੈਰ ਮਤਲਬ ਤੋਂ।
ਤੁਸੀਂ ਤਾਂ ਨਾ ਬਿਨਾਂ ਗੱਲ ਤੋਂ ਲੋਹੋ ਲੱਖੇ ਹੋਈ ਜਾਂਦੇ ਹੋ। ਗੱਲ ਪਹਿਲਾਂ ਵਿੱਚੋਂ ਸੱਚਾਈ ਪਤਾ ਕਰੋ ਵੀ ਗੱਲ ਕੀ ਹੈ। ਅਗਲਾ ਬਿਨਾਂ ਗੱਲ ਤੋਂ ਐਡਾ ਵੱਡੀ ਗੱਲ ਅਗਲੇ ਦੇ ਘਰੇ ਨਹੀਂ ਕਹਿ ਕੇ ਜਾਂਦਾ ਹੁੰਦਾ। ਜੇ ਮੈਨੂੰ ਰਾਹ ਖੜੇ ਕਹਿੰਦਾ ਤਾਂ ਮੈਂ ਗੱਲ ਤੇ ਯਕੀਨ ਵੀ ਮੰਨ ਲੈਂਦੀ, ਮੈਨੂੰ ਘਰੇ ਆ ਕੇ ਸਪੈਸ਼ਲ ਕਹਿ ਕੇ ਗਿਆ।
ਉਹ ਸਪੈਸ਼ਲ ਤੈਨੂੰ ਤਾਂ ਕਹਿ ਕੇ ਗਿਆ ਵੀ ਆਪੇ ਬੁੜੀਆਂ ਵਾਂਗਰ ਲੱਗ ਜਾਂਦੀ, ਮੇਰੇ ਤੋਂ ਤਾਂ ਡਰਦਾ ਉਹ, ਉਹਨੂੰ ਪਤਾ ਵੀ ਐ ਨਹੀਂ ਪਤਾ ਗਲ ਪਏ ਮੇਰੇ। ਹੁਣ ਵੀ ਇਹਨੂੰ ਲੂਤੀ ਲਾ ਨੇ ਆਪੇ ਤੁਰੇ ਫਿਰਦੇ ਰਹਿਣ ਦੇ, ਅਵਲ ਤਾਂ ਉਹਨੂੰ ਐ ਗੱਲ ਦਾ ਪਤਾ ਲੱਗਦਾ ਉਹ ਮਾੜਾ ਮੋਟਾ।
ਨਾਲੇ ਨਾ ਜੀ ਮੇਰੀ ਗੱਲ ਸੁਣੋ, ਜਦੋਂ ਗੋਹਾ ਸਿੱਟਣ ਜਾਂਦੀ ਹੈ ਬਾਹਲਾ ਟਾਈਮ ਲਾ ਕੇ
ਫਿਰ ਤੂੰ ਸੱਟ ਲਾ, ਤੇਰੀਆਂ ਅੱਖਾਂ ਪੁੱਟੀਆਂ, ਗੋਹਾ ਸੱਟਣ ਨਾ ਹੀ ਜਾਵੇ, ਤੂੰ ਕਰ ਲੈ।
ਉਹ ਮੈਂ ਤਾਂ ਕਰਦੀ ਆ, ਮੈਨੂੰ ਸਮਾਂ ਦੀ ਕਰਨ ਨਹੀਂ ਦਿੰਦੀ।
ਇੱਕ ਤਾਂ ਤੁਹਾਡਾ ਕੰਮ ਕਰੋ, ਗੋਲਾ ਧੰਦਾ ਕਰੋ, ਉੱਤੋਂ ਤੁਸੀਂ ਆਹ ਬਹਿਬਤਾ ਕਰਨ ਲੱਗ ਜਾਓ।
ਉਹ ਮੈਨੂੰ ਤਾਂ ਕਰਨ ਨਹੀਂ ਦਿੰਦੀ, ਮੈਨੂੰ ਤਾਂ ਸਮਾਂ ਦੀ ਐਂ ਕਹਿ ਦਿੰਦੀ ਹੈ ਵੀ ਭਾਬੀ ਮੈਨੂੰ ਨਾ ਤੇਰੇ ਹੱਥ ਦੀ ਰੋਟੀ ਸਵਾਦ ਲੱਗਦੀ ਹੈ।
ਦਿੰਦੀ ਲੱਗਦੀ ਐ ਸਵਾਦ ਤੇਰੇ ਉੱਤੇ, ਆਪੇ ਸੁਭਾਅ ਪਿਆ ਪਿਆ ਸਵਾਦ ਲੱਗਦੀ ਉਹੋ ਜੀ ਉਹ ਕੁੜੀ ਜੀ ਵੀ ਚੁੱਪ ਕਰਕੇ ਤੇਰੇ ਸਿਰ ਤੇ ਧਰਿਆ ਹੋਇਆ ਬੱਠਲਾ, ਤੈਨੂੰ ਆਪੇ ਅਕਲ ਆਵੇ।
ਉਹ ਮੇਰੇ ਵੱਲੋਂ ਤਾਂ ਕੀ ਆ, ਹੁਣ ਜਾ ਕੇ ਜੱਗੇ ਨਾਲ ਸਿੰਗ ਫਸਾਲਾ। ਮੈਂ ਤਾਂ ਜਿਹੜੀ ਗੱਲ ਕਹਿਣੀ ਸੀ ਮੈਨੂੰ ਅਗਲਾ ਕਹਿ ਕੇ ਗਿਆ ਸੀ, ਕਹਿ ਗਿਆ।
ਫਸਾਉਣੀ ਕਹੀ ਇਹਦਾ ਕਹੇ ਨੂੰ ਗੱਲ ਉਹ ਮੈਨੂੰ ਕਹਦੇ ਪਰ ਬਲਦਾ ਨੂੰ ਇੰਨੀ ਨੀ ਅਕਲ ਵੀ ਧੀ ਪੁੱਤ ਦੀ ਐ ਕੋਈ ਗੱਲ ਬਣਾਉਂਦਾ ਹੁੰਦਾ, ਜੇ ਕੋਈ ਗੱਲ ਹੋਵੇ ਪਹਿਲਾਂ ਆਪਦੇ ਕੋਲ ਗੱਲ ਕਰੀ ਦੀ ਹੁੰਦੀ ਹੈ।
ਉਹ ਗੱਲ ਬਣਾਉਣੀ ਤਾਂ ਤਾਂ ਹੁੰਦੀ ਜੇ ਉਹਨੇ ਆਪਦੀ ਮਾਂ ਨੂੰ ਦੱਸਿਆ ਹੁੰਦਾ ਘਰੇ, ਜੇ ਆਪਦੀ ਘਰ ਵਾਲੀ।
ਦੱਸਿਆ ਹੁੰਦਾ ਮਾਂ ਨੂੰ ਦੱਸੂਗਾ ਇਹ ਭਲੇ ਮਾਨ ਸਾਡਾ ਵੀ ਜੇ ਤੈਨੂੰ ਦੱਸਤਾ ਵੀ ਤੈਨੂੰ ਕੱਲੇ ਨੂੰ ਸਾਰੇ ਪਿੰਡ 'ਚ ਡੰਡਾ ਪਿੱਟੂਗਾ।
ਉਹ ਚੱਲ ਕੋਈ ਨਾ, ਤੈਨੂੰ ਤਾਂ ਨਾ ਗੱਲ ਦੱਸੀ ਦਾ ਹੀ ਨਹੀਂ ਫਾਇਦਾ ਹੋਇਆ।
ਆਪੇ ਹੀ ਨੀ ਫਾਇਦਾ ਹੋਇਆ। ਜਦ ਹੁਣ ਸਿਰ 'ਚ ਮਾਰ ਲਾ ਪਨੀਰ, ਉਹਦਾ ਨਹੀਂ ਆਈ ਆਪ ਤਾਂ ਖਾ ਲਾਂਗੇ, ਬਣਾ ਲਾ ਹੁਣ ਸਬਜ਼ੀ ਨੂੰ।
ਕੋਈ ਨਾ ਜੀ, ਬਣਾ ਲੈਣੀ ਐ ਸਬਜ਼ੀ।
ਹਾਂ, ਭਰਜਾਈ ਨੂੰ ਪਨੀਰ ਲਿਆ ਦੋ, ਲਿਆ ਤਾਂ ਪਨੀਰ ਭਰਜਾਈ ਨੂੰ।
ਜੇ ਮੇਰੀ ਗੱਲ ਸੁਣ, ਜੇ ਮੇਰੀ ਭਰਜਾਈ ਨੇ ਆਉਣਾ ਸੀ, ਜੇ ਤੂੰ 100 ਰੁਪਿਆ ਪਨੀਰ ਤੇ ਲਾਇਆ ਆ, ਕੋਈ ਘਟ ਗਿਆ ਕਿਸੇ ਪਾਸੇ?
100 ਗਾਂ ਲੱਗਿਆ, 750 ਰੁਪਇਆ ਲੱਗ ਗਿਆ, ਮਰੀ ਨਹੀਂ ਕੱਲੇ 100 ਨਾਲ।
ਕੋਈ ਨਾ, ਜਿੱਦਣ ਹੁਣ ਮੇਰੀ ਭਰਜਾਈ ਆਈ, ਮੈਂ ਕਹਿ ਦੂੰ ਵੀ ਭਾਈ 750 ਰੁਪਿਆ ਦੇ ਮੂੰਹ ਤੇ ਮਾਰ।
ਮੂੰਹ ਤੇ ਕਿਉਂ ਮਾਰੂ ਹੀ ਦੇ ਦੇਣ, ਫੜਾ ਦੇਣ, ਮੂੰਹ ਤੇ ਮਾਰਨ ਨੂੰ ਦੱਸ ਕੀ।
ਕੋਈ ਨਾ, ਤਾਂ ਊਂ ਵੀ ਫੜਾ ਦੇਣਗੇ, ਫਿਰ ਫੜਨ ਵਾਲਾ ਬਣੀ।
ਫੜਾ ਦੇ, ਫੜ ਲਾਂਗੇ। ਐਡਾ ਕੋਈ ਗੱਲ ਨਹੀਂ, ਐਡਾ ਕੋਈ ਬੰਬ ਨਹੀਂ, ਤੋਪ ਨਹੀਂ ਚੱਲੀ, ਬਥੇਰੀ ਤੰਗੀ ਆ, ਫੜ ਦੂੰ ਮੈਂ ਤਾਂ।
ਜਾ ਨੰਗ ਜਾ ਕਿਸੇ ਥਾਂ ਦਾ, ਚੰਗਾ ਫੜ ਲਈ।
ਫੜ ਲੈ, ਮਰੀ ਜਾਂਦੀ ਹੈ ਭਕਾਈ। ਇਹਨੂੰ ਦੇਖਣ ਦੇ ਜੱਗੇ ਨੂੰ ਮਿਲਣ ਦੇ, ਇਹਨਾਂ ਕਰਦਾ ਦੋ ਹੱਥ ਬੱਲਾ ਕੋਈ।
ਇਹ ਬੰਦਾ ਹਰੇਕ ਗੱਲ ਤੇ ਮੇਰੇ ਗਲ ਪੈਂਦਾ। ਜੇ ਕੋਈ ਗੱਲ ਅਗਲਾ ਦੱਸਣ ਆ ਜਾਂਦਾ ਹੈ, ਅਗਲੇ ਨੂੰ ਤਾਂ ਤਰਸ ਆਇਆ ਵੀ ਸਾਡੇ ਘਰ ਦੀ ਕੁੜੀ ਹੈ, ਇੱਜ਼ਤ ਆਪਦੀ, ਤੇ ਅਗਲੇ ਦੇ ਨਾ ਗਲ ਪੈਣ ਨੂੰ ਕਹਿੰਦਾ। ਨਾਲੇ ਤਾਂ ਮੈਨੂੰ ਤਾਂ ਇੰਨਾ ਕੁਛ ਸੁਣਾਉਣਾ ਹੀ ਸੁਣਾਉਣਾ ਸੀ, ਅੱਗੋਂ ਸਮਾਂ ਦੀ ਐਂ ਕਹਿੰਦਾ ਵੀ ਮੈਂ ਜੱਗੇ ਦੀਆਂ ਲੱਤਾਂ ਤੋੜੂ। ਐਂ ਕਿਵੇਂ ਤੋੜੇਂਗਾ? ਜੇ ਕੋਈ ਗੱਲ ਕਹਿੰਦਾ, ਕੋਈ ਗੱਲ 'ਚ ਦਮ ਹੀ ਹੋਊ।
ਕੀ ਹੋ ਗਿਆ ਭਾਬੀ ਜੀ, ਬੋਲੀ ਜਾਂਦੇ ਤੁਸੀਂ?
ਬੋਲਣਾ ਹੀ ਐ, ਤੇਰੇ ਸਿਆਪੇ ਪਾਏ ਹੋਏ ਆ। ਭਾਬੀ ਨਾ ਬੋਲੇ ਹੋਰ ਕੀ ਕਰੇ?
ਭਾਬੀ, ਮੈਂ ਕੀ ਸਿਆਪੇ ਪਾਤੇ? ਲੈ ਮੈਂ ਬਣਾਵਾਂ, ਕੀ ਸਬਜ਼ੀ ਬਣਾਉਣੀ ਹੈਗੀ?
ਨਹੀਂ, ਮੈਂ ਤਾਂ ਰੱਜੀ ਤੇ ਆਈ ਇਹੋ ਜਿਹੀਆਂ ਸਬਜ਼ੀਆਂ ਤੋਂ। ਤੂੰ ਮੈਨੂੰ ਨਾ ਸਾਰੇ ਪਾਸਿਓਂ ਗਾਲਾਂ ਦਵਾਉਣ ਕੰਨੂੰਓਂ ਕੋਈ ਕਸਰ ਨਹੀਂ ਛੱਡਦੀ।
ਕਿਉਂ ਭਾਬੀ, ਇਹੋ ਜਿਹਾ ਮੈਂ ਕੀ ਕਰਤਾ? ਤੁਸੀਂ ਸੱਚੀ ਮੇਰੇ ਤੇ ਬਾਹਲਾ ਖਿਜੇ ਖਿਜੇ ਰਹਿੰਦੇ ਹੋਗੇ।
ਇਹ ਕਰ ਕੀ ਦਿੱਤਾ ਜਿਹੜਾ ਰੂੜੀਆਂ 'ਚ ਜਾ ਕੇ ਮੂੰਹ ਕਾਲਾ ਕਰਾ ਕੇ ਆਉਣੀ ਐ? ਕਿਹੜੇ ਆਸ਼ਕ ਨੂੰ ਜਾ ਕੇ ਮਿਲ ਕੇ ਆਉਣੀ ਐ?
ਰੂੜੀਆਂ 'ਚ? ਭਾਬੀ, ਇਹ ਕਿਹੋ ਜਿਹੀਆਂ ਗੱਲਾਂ ਤੁਸੀਂ ਕਰੀ ਜਾਂਦੇ ਹੋ? ਮੈਂ ਤਾਂ ਕਿਤੇ ਨਹੀਂ ਗਈ ਹੈ, ਮੈਂ ਤਾਂ ਕੂੜਾ ਸਿੱਟਣ ਗਈ ਸੀ।
ਆ ਉੱਡ ਗਿਆ ਨਾ ਮੂੰਹ, ਇੱਥੋਂ ਫੜੀ ਦੀ ਐ ਚੋਰੀ। ਕਿਹਨੂੰ ਮਿਲ ਕੇ ਆਉਣੀ ਐ ਰੋਜ਼, ਇੰਨਾ ਟਾਈਮ ਲਾ ਕੇ ਆਉਣੀ ਐ? ਨਾਲੇ ਪਿੱਛੇ ਮੁੜ ਮੁੜ ਝਾਕਦੀ ਸੀ। ਮੈਂ ਤੈਨੂੰ ਐਂ ਪੁੱਛਿਆ ਸੀ, ਤੂੰ ਸਮਾਂ ਦੀ ਮੈਨੂੰ ਮੋੜ ਕੇ ਐਂ ਜਵਾਬ ਦਿੱਤਾ ਵੀ ਭਾਬੀ ਕਾਲਾ ਕੁੱਤਾ ਪੈ ਗਿਆ। ਰੋਜ਼ ਹੀ ਤੇਰੇ ਮਗਰ ਕਾਲਾ ਕੁੱਤਾ ਪੈ ਜਾਂਦਾ।
ਭਾਬੀ, ਇੱਕ ਦਿਨ ਹੀ ਤਾਂ ਮੈਂ ਕਿਹਾ ਗਾ ਵੀ ਕੁੱਤਾ ਮਗਰ ਪੈ ਗਿਆ ਸੀਗਾ। ਕਿਉਂ ਤੁਸੀਂ ਐਂ ਕਹੀ ਜਾਂਦੇ ਰਹਿੰਦੇ ਹੋਗੇ? ਨਾਲੇ ਆ ਜਿਹੜੇ ਆਸ਼ਕਾਂ ਉਸ਼ਕਾਂ ਦੀਆਂ ਗੱਲਾਂ ਕਰਦੇ ਆ, ਤੁਹਾਨੂੰ ਪਤਾ ਹੀ ਆ, ਇਹੋ ਜਿਹਾ ਤਾਂ ਮੇਰਾ ਸੁਭਾਅ ਹੀ ਨਹੀਂ ਹੈਗਾ।
ਸੁਭਾਅ ਕਿਉਂ ਨਹੀਂ? ਜਿਹੜਾ 3.5 ਲੱਖ ਰੁਪਏ ਉਹ ਆਸ਼ਕ ਨੂੰ ਖਵਾਇਆ ਤੂੰ, ਹੋਰ ਕਿੱਧਰ ਗਿਆ ਹੋ?
ਭਾਬੀ, ਮੈਂ ਕਿਹੜੇ ਆਸ਼ਕ ਨੂੰ ਖਵਾਤਾ? ਉਹੀ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਹੋ। ਨਾਲੇ ਤੀਜੇ ਕੁ ਦਿਨ ਤੁਸੀਂ ਨਾ ਬਸ ਆਹੀ ਗੱਲ ਕਹਿੰਦੇ ਰਹਿੰਦੇ ਹੋ, 3.5 ਲੱਖ 3.5 ਲੱਖ। ਕਿਉਂ ਪੈਸਿਆਂ ਦਾ ਖਹਿੜਾ ਨਹੀਂ ਛੱਡਦੇ ਹੈਗੇ? ਜਿੱਧਰ ਨੂੰ ਜਾਣੇ ਸੀ ਗਏ, ਹੁਣ ਮੈਨੂੰ ਕੀ ਪਤਾ ਉਹ ਪੈਸਿਆਂ ਬਾਰੇ।
ਪੈਸਿਆਂ ਦਾ ਖਹਿੜਾ ਤਾਂ ਮੈਂ ਛੱਡ ਦੂੰ, ਮੈਨੂੰ ਐਂ ਦੱਸ ਵੀ ਅੱਜ ਕਿਹੜਾ ਬੰਦਾ ਸੀ ਤੇਰੇ ਕੋਲੇ ਖੜਾ ਸੀ ਮੂੰਹ ਬੰਨੀ?
ਅੱਜ ਕਦੋਂ ਭਾਬੀ?
ਤੈਨੂੰ ਐ ਨਹੀਂ ਪਤਾ, ਗੋਹਾ ਸਿੱਟਣ ਜਦੋਂ ਗਈ ਐ ਰੂੜੀ ਤੇ।
ਅੱਛਾ।
ਕੌਣ ਸੀ?
ਨਾ ਨਾ ਭਾਬੀ, ਕੋਈ ਬੰਦਾ ਨਹੀਂ ਆਇਆ ਉੱਥੇ ਤਾਂ।
ਨਹੀਂ, ਮੇਰੀ ਗੱਲ ਸੁਣ ਲੈ, ਬਾਹਲੀ ਭੋਲੀ ਜੀ ਨਾ ਤੂੰ ਬਣ। ਜੇ ਮੈਂ ਬੰਦੇ ਨੂੰ ਮੂੰਹ ਤੇ ਲਿਆਤਾ ਨਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੂ, ਫਿਰ ਤੂੰ ਬੋਲਣ ਜੋਗਰੀ ਵੀ ਨਹੀਂ ਰਹਿਣਾ।
ਭਾਬੀ, ਲੈ ਮੈਂ ਸਬਜ਼ੀ ਬਣਾਵਾਂ।
ਨਾ ਬਸ ਰਹਿਣ ਦੇ, ਆ ਚਟਨੀ ਕੁੱਟੀ ਪਈ ਆ, ਉਸੇ ਨਾਲ ਹੀ ਖਾ ਲਿਓ। ਹੈ ਨਹੀਂ ਤੁਹਾਡੇ ਸਬਜ਼ੀ ਖਾਣ ਵਾਲੇ ਲੱਛਣ, ਜਾਣ ਨੂੰ ਸਿਆਪਾ ਮੇਰੀ ਨੂੰ।
ਹਾਏ ਹਾਏ, ਭਾਬੀ ਨੂੰ ਕਿਹਨੇ ਦੱਸਤਾ? ਮੈਂ ਤਾਂ ਉਦੋਂ ਆਸੇ-ਪਾਸੇ ਸਮਾਰ ਕੇ ਦੇਖਿਆ ਸੀ, ਭਾਬੀ ਜੀ ਤਾਂ ਉੱਥੇ ਹੈ ਹੀ ਨਹੀਂ ਸੀਗੇ। ਫਿਰ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਮੂੰਹ ਬੰਨ੍ਹ ਕੇ ਆਇਆ ਸੀ ਬੰਦਾ? ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਵੀ ਉਹ ਆਸ਼ਕ ਨਹੀਂ ਹੈਗਾ ਮੇਰਾ ਭਾਬੀ, ਉਹ ਤਾਂ ਜਿਹੜਾ ਮੇਰਾ ਮੰਗੇਤਰ ਸੀ ਨਾ ਉਹ ਸੀਗਾ। ਜੇ ਮੈਂ ਸਿੱਧੇ ਮੂੰਹ ਦੱਸਦੀ ਹਾਂ ਫਿਰ ਤਾਂ ਸਿੱਧਾ ਹੀ ਮੇਰੇ ਤੇ ਸ਼ੱਕ ਜਾਂਦਾ ਵੀ 3.5 ਲੱਖ ਰੁਪਈਆ ਇਹਨੇ ਉਰੇ ਪਰੇ ਕੀਤਾ। ਤਾਂ ਕਰਕੇ ਮੀਤ ਚੁੱਪ 'ਚ ਹੀ ਫਾਇਦਾ। ਗੱਲ ਤਾਂ ਇਹ ਵੀ ਹੈ, ਪਰ ਡਰਦੀ ਵੀ ਇਹਨਾਂ ਨੂੰ ਪਤਾ ਲੱਗਿਆ ਤਾਂ ਲੱਗਿਆ ਕਿਵੇਂ।
ਆ ਆਉਂਦਾ, ਆ ਆਉਂਦਾ ਭੱਜਿਆ, ਆ ਆਉਂਦਾ। ਮੇਰਾ ਮੱਥਾ ਪਹਿਲਾਂ ਹੀ ਠਣਕੀ ਜਾਂਦਾ ਸੀ ਚੋ ਤੱਕ, ਇਹਨੂੰ ਦੱਸਤਾ ਰਾਖਸ਼ ਨੂੰ ਇਹਨੂੰ। ਆ ਆਉਂਦਾ ਹੁਣ ਮਰਵਾਉਣੀਆਂ। ਵੱਧ ਗਿਆ ਜੱਗਿਆ, ਕਿੱਥੇ ਪੰਗਾ ਲੈ ਲਿਆ ਤੂੰ?
ਨਾ ਇੱਥੇ ਬੈਠਾ ਗੱਲਾਂ ਕਰਕੇ ਚਾਰ, ਤੈਨੂੰ ਐ ਨਹੀਂ ਪਤਾ ਵੀ ਕਿਹੋ ਜੀ ਗੱਲ ਕਿਸੇ ਟਾਈਮ ਤੇ ਕੀ ਕਰਨ ਗੱਲ ਕਰਨੀ ਹੈ। ਜੇ ਕੋਈ ਗੱਲਬਾਤ ਸੀ ਤੂੰ ਮੇਰੇ ਨਾਲ ਗੱਲ ਕਰਦਾ, ਘਰੇ ਜਾ ਕੇ ਗੱਲਾਂ ਕਰੀ ਨਾ ਤੂੰ।
ਬਾਈ ਮੇਰੀ ਗੱਲ ਤਾਂ ਸੁਣ ਲੈ, ਠੰਡਾ ਰਹਿ ਭਰਾ ਬਣ ਕੇ। ਕੀ ਹੋ ਗਿਆ ਮੈਨੂੰ ਗੱਲ ਤਾਂ ਦੱਸ ਦੇ।
ਨਾ ਮੈਨੂੰ ਐ ਦੱਸ, ਮੀਤ ਤੇਰੀ ਭੈਣ ਨਹੀਂ?
ਹਾਂ, ਮੇਰੀ ਭੈਣ ਆ ਬਾਈ। ਹਾਂ ਮੇਰੀ ਭੈਣ ਹੈਗੀ।
ਫੇਰ ਤੈਨੂੰ ਐ ਗੱਲਾਂ ਕਰਦੇ ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਮੈਂ ਕੀ ਕਿਹਾ, ਮੈਂ ਤਾਂ ਕੋਈ ਕਿਹਾ ਹੀ ਨਹੀਂ ਕੁਛ।
ਕਿਹਾ ਕਿਉਂ ਨੀ ਤੂੰ ਹਰਪ੍ਰੀਤ ਨੂੰ ਕਹਿ ਕੇ ਲਿਆ ਵੀ ਇਹ ਕਿਸੇ ਮੁੰਡੇ ਨਾਲ ਗੱਲਾਂ ਕਰੀ ਜਾਂਦੀ ਸੀ ਮੀਤ?
ਹਾਂ
ਕੀ ਗੱਲਾਂ ਕਰਦੀ ਸੀ ਕੋਈ? ਕਾਹਦੀ ਮੇਰੀ ਭੈਣ ਆਪਣੀ ਭੈਣ ਇਹੋ ਜਿਹੀ ਹੈ ਵੀ ਕਿਸੇ ਨਾਲ ਕੋਈ ਗੱਲਾਂ ਬਾਤਾਂ ਕਰਦੀ ਹੋਈ? ਮੈਨੂੰ ਦੱਸ ਦੇ ਕੋਈ, ਜੇ ਕੋਈ ਬੰਦਾ ਮਾੜਾ ਮੋਟਾ ਕਿਤੇ ਕੋਈ ਗੱਲਬਾਤ ਹੁੰਦੀ ਹੋਈ ਹੈ, ਤੂੰ ਮੇਰੇ ਕੋਲ ਕੋਈ ਗੱਲ ਕਰ। ਤੂੰ ਉਹਨੂੰ ਅੱਖੀ ਦੇਖਿਆ?
ਬਾਈ ਮੈਂ ਇਹਨੂੰ, ਮੇਰੀ ਗੱਲ ਤਾਂ ਸੁਣ ਲੈ, ਮੈਂ ਆਖਿਆ ਕੀ ਆ ਯਾਰ, ਤੂੰ ਐਂ ਕਾਹਤੋਂ ਘਾਬਰੀ ਜਾਂਦਾ ਯਾਰ?
ਨਹੀਂ ਆਖਿਆ ਕਿਉਂ ਨਹੀਂ ਹੈ ਕੋਈ ਅੱਖ ਨਹੀਂ ਕੋਈ ਕਸਰ ਛੱਡੀ ਹੈ ਤੂੰ।
ਤੂੰ ਮੇਰੀ ਗੱਲ ਤਾਂ ਸੁਣ ਲੈ, ਮੈਂ ਪਾਣੀ ਲਿਆਉਣਾ ਬਾਈ ਬਣ ਕੇ, ਤੂੰ ਬਹਿ ਜਾ, ਠੰਡਾ ਠੰਡਾ ਰਹਿ।
ਹਾਂ ਮੈਂ ਪਾਣੀ ਦਾ ਮੈਂ ਕੋਈ ਨਾ ਪੀ ਲੂੰ ਬਾਅਦ ਚ, ਮੇਰੀ ਗੱਲ ਸੁਣ ਪਹਿਲਾਂ ਤੂੰ ਗੱਲ ਕੀ ਕਹੀ ਕੀ ਸੀ ਹਰਪ੍ਰੀਤ ਨੂੰ ਕਹਿ ਕੀ ਕੀ ਆਇਆ ਤੂੰ?
ਬਾਈ ਮੈਂ ਤਾਂ ਕੁਛ ਨਹੀਂ ਆਖਿਆ, ਮੈਂ ਤਾਂ ਨਾ ਇੱਕ ਬੰਦੇ ਦਾ ਮੂੰਹ ਬੰਨਿਆ ਸੀ ਬਾਈ, ਬੰਦਾ ਮੈਨੂੰ ਹੋਰੂ ਜੇ ਲੱਗਿਆ ਤੇ ਮੈਂ ਭਾਬੀ ਨੂੰ ਦੱਸਤਾ ਵੀ ਆਪਣੀ ਕੁੜੀ ਕੋਲੇ ਖੜਾ ਸੀ, ਵੀ ਕਈ ਵਾਰੀ ਭਾਬੀ ਕੋਈ ਨਾ ਜਾਣੀਏ ਚੋਰ ਚੱਕਾ ਨਾ ਹੋਵੇ, ਚਿੱਟੇ ਵਾਲੇ ਘੁੰਮਦੇ ਰਹਿੰਦੇ ਨੇ, ਕੁੜੀ ਦੇ ਕਾਂਟੇ ਨਾ ਪੱਟ ਕੇ ਲੈ ਜੇ।
ਹਾਂ ਓ ਮੇਰੀ ਗੱਲ ਤਾਂ ਹੁਣ ਲਾ, ਤੁਸੀਂ ਆਪਣੀ ਜਦੋਂ ਤੈਨੂੰ ਪਤਾ ਵੀ ਆਪਣੀ ਕੁੜੀ ਇਹੋ ਜਿਹੀ ਹੈ, ਕੋਈ ਗੱਲ ਹੋਊ ਕੋਈ ਰਾਹ ਨਹੀਂ, ਕੋਈ ਨੇ ਕੋਈ ਗੱਲ ਪੁੱਛੀ ਹੋਊ ਕੋਈ, ਜਾਂ ਕੋਈ ਮੰਨ ਕੇ ਜਾਂ ਕਿਸੇ ਕੋਈ ਘਰ ਬਾਰ ਪੋਤਾ ਹੋਊਗਾ, ਫਿਰ ਤੂੰ ਉਹਦੀ ਪੁੱਠੀ ਗੱਲ ਬਣਾਏਗਾ ਕੋਈ?
ਹੈਂ ਬਾਈ ਯਾਰ ਮੇਰੀ ਗੱਲ ਤਾਂ ਸੁਣ ਲਾ, ਮੈਂ ਤਾਂ ਭਾਬੀ ਨੂੰ ਐਂ ਕਿਹਾ ਸੀ ਵੀ ਭਾਬੀ ਸਿਖਰ ਦੁਪਹਿਰਾ ਸੀ, ਕੁੜੀ ਬਾਹਰ ਖੜੀ ਸੀਗੀ, ਵੀ ਤੂੰ ਆਪਣੀ ਇੱਜ਼ਤ ਆ ਗਈ, ਆਪਾਂ ਭਲਾ ਦੀ ਲੱਖ ਆਪ ਚ ਗੁੱਸੇ ਗਿੱਲੇ ਆ, ਤੇ ਵੀ ਮੇਰੀ ਨਾ ਮਾੜੀ ਜੀ ਗੱਲ ਬਾਈ ਨੂੰ ਨਾ ਦੱਸੀ, ਤੇ ਤੂੰ ਮਾੜੀ ਜੀ ਤਹਿਕੀਕਤ ਕਰ ਲਈ ਗੱਲ ਦੀ।
ਮੇਰੀ ਗੱਲ ਤਾਂ ਹੁਣ ਲਾ, ਜਦੋਂ ਮੰਨ ਕੇ ਚੱਲ ਕੁੜੀ ਗੋਹਾ ਕੂੜਾ ਸਿੱਟਦੀ ਆ, ਹੁਣ ਬਾਹਰ ਹੀ ਗੋਹਾ ਕੂੜਾ ਸਿੱਟੂ ਵੀ ਇੱਥੇ ਕੌਣ ਆਜੂ? ਆਪਣੇ ਖੇਤਾਂ 'ਚ ਘਰ ਹੈ, ਕਿਹਨੇ ਆਉਣਾ ਹੋਊਗਾ? ਰਾਹਦਾਰੀ ਕੋਈ ਆਊਗਾ, ਕੋਈ ਰਾਹਦਾਰੀ ਪੋਤਾ ਹੋਊਗਾ। ਤੂੰ ਇਹੋ ਜਿਹੀ ਗੱਲ ਦਾ ਹਿਸਾਬ ਲਾ ਲਗਾ, ਮੁੰਡੇ ਨੇ ਕੀ ਪੁੱਛਣਾ ਅਗਲਾ ਸਿੱਧੇ ਮੱਥੇ ਕਿਵੇਂ ਆਜੂਗਾ ਕਿਸੇ ਦੇ ਘਰੇ?
ਨਹੀਂ ਭਾਬੀ ਨੇ ਕੀ ਦੱਸਿਆ ਬਾਈ ਤੈਨੂੰ?
ਭਾਬੀ ਨੇ ਇਹੀ ਕਿਹਾ, ਕਹਿੰਦੇ ਵੀ ਜੱਗਾ ਕਹਿੰਦਾ ਵੀ ਇਹ ਕਿਸੇ ਮੁੰਡੇ ਨਾਲ ਇਹਦੀ ਕੋਈ ਗੱਲਬਾਤ ਹੈ।
ਬਾਈ ਮੈਂ ਐਂ ਨਹੀਂ ਕਿਹਾ, ਉਹਨੇ ਤਾਂ ਤੈਨੂੰ ਫਿਰ ਵਧਾ ਚੜਾ ਕੇ ਗੱਲ ਕਹਿਤੀ। ਮੈਂ ਤਾਂ ਬਾਈ ਉਹਨੂੰ ਐਂ ਕਿਹਾ ਸੀ ਵੀ ਬੰਦੇ ਦਾ ਮੂੰਹ ਮੰਨਿਆ ਸੀ ਤੇ ਬੰਦੇ ਦੀ ਜ਼ਬਾਨ ਤਿੜਕਦੀ ਸੀਗੀ ਤੇ ਬੰਦਾ ਚੋਰਾਂ ਵਰਗਾ ਸੀ, ਤੇ ਵੀ ਤੂੰ ਭਾਬੀ ਮਾੜਾ ਜਿਹਾ ਪਤਾ ਕਰ ਲਈ। ਮੈਨੂੰ ਕੀ ਪਤਾ ਉਹਨੇ ਹੁਣ ਤੈਨੂੰ ਕੀ ਕਹਿਤਾ ਬਾਈ। ਓਏ
ਮੇਰੀ ਗੱਲ ਸੁਣ ਲੈ, ਜੇ ਗੱਲਬਾਤ ਕਰਨੀ ਹੁੰਦੀ ਹੈ, ਮੇਰੇ ਨਾਲ ਕਰਿਆ ਕਰ। ਉਹ ਤੇ ਖਾਲ ਪਿੱਛੇ ਜੇ ਤੂੰ ਲੜੇ ਤਾਂ ਉਹ ਲੜਾਈ ਵਾਲੀ ਅੱਡ ਹੁੰਦੀ ਆ, ਇਹ ਘਰ ਵੀ ਗੱਲ ਆ, ਦੇਖ ਲੈ, ਇਹੋ ਜੀ ਗੱਲ ਬਣਾਈ ਤਾਂ ਮੇਰੇ ਤੋਂ ਹਿਸਾਬ ਲਾ ਲਈ, ਮੈਂ ਮੁੜ ਕੇ ਨਾ ਕੱਲੀ ਖੁੱਚੀ ਖੁੱਚ ਕੁੱਟੂਗਾ ਫੇਰ ਨਾ ਕਹੀਂ ਮੈਨੂੰ।
ਬਾਈ ਬਾਈ ਮੇਰੀ ਗੱਲ ਸੁਣ ਤੂੰ ਯਾਰ, ਮੇਰੀ ਗੱਲ, ਤੇਰਾ ਸਾਰਾ ਲਾਂਭਾ ਸਿਰ ਮੱਥੇ ਆਗਾ।
ਹਾਂ।
ਪਤਾ ਗੱਲ ਕੀ ਸੀ ਬਾਈ, ਮੈਂ ਤਾਂ ਕੱਲਾ ਹੀ ਕਿਹਾ ਸੀ ਵੀ ਬਾਈ ਉਹ ਨਾ ਸਿਖਰ ਦੁਪਹਿਰਾ ਸੀ, ਕੁੜੀ ਕੋਲੇ ਖੜਾ ਸੀ, ਭਾਬੀ ਤੂੰ ਮਾੜਾ ਜਿਹਾ ਬੱਚੇ ਨੂੰ ਪੁੱਛ ਲੈ ਵੀ ਅੱਜ ਟਾਈਮ ਮਾੜਾ ਗਾ, ਅੱਜ ਕੱਲ ਆਪਣੀ ਆਪ ਦੀ ਇੱਜ਼ਤ ਆਪਣੀ ਬਾਹਲੀ ਬਣੀ ਹੈਗੀ। ਮੈਂ ਤਾਂ ਇੰਨੀ ਗੱਲ ਕਹੀ ਆ, ਭਾਬੀ ਨੇ ਨਾ ਬਾਈ ਤੂੰ ਠੰਡਾ ਰਹਿ, ਤੈਨੂੰ ਬਾਹਲੀ ਵਧਾ ਚੜਾ ਕੇ ਗੱਲ ਕਹਿਤੀ।
ਉਹ ਕੋਈ ਨਾ ਪਾਲੀ ਚੜਾ ਕੇ ਬਸ ਮੈਂ ਠੰਡੀ ਠੰਡਾ, ਬਸ ਮੈਂ ਤੈਨੂੰ ਦੱਸਦਾ ਵੀ ਇਦੋਂ ਬਾਅਦ ਇਹ ਕੋਈ ਗੱਲਬਾਤ ਹੋ ਗਈ ਤੇ ਆਪਦੇ ਚਿੱਤ ਨੂੰ ਸੋਚ ਲਈ।
ਬਾਈ ਮੈਨੂੰ ਪਤਾ ਹੈ। ਮੈਂ ਤਾਂ ਬਾਈ ਕੁਛ ਨਹੀਂ ਕਹਿੰਦਾ ਯਾਰ, ਆਹੋ ਹੀ ਕੰਮ ਕਰਤਾ, ਉਹੀ ਕਰਤਾ ਜਿਹਦਾ ਡਰ ਸੀ ਸਿਆਪਾ। ਜੇ ਇਹ ਸਰਪੰਚ ਕੋਲੇ ਵਗ ਗਿਆ ਤੇ ਜਾਂ ਇਹਨੇ ਇਕੱਠ ਕਰ ਲਿਆ, ਜਮਾ ਰੇਹ ਬਣ ਜੂਗੀ ਜਮਾ। ਲੈ ਹੁਣ ਆਹ ਮੈਂ ਤਾਂ ਉਹ ਗੱਲ ਹੋ ਗਈ ਨਾ ਕਿ ਉਹ ਕੋਈ ਅਕੇ ਗਧੇ ਦੇ ਅੱਖਾਂ 'ਚ ਨੂਣ ਪਾਉਂਦਾ ਸੀ ਤੇ ਗਧਾ ਕਹਿੰਦਾ ਤੂੰ ਤਾਂ ਮੇਰੀਆਂ ਅੱਖਾਂ ਭੰਨ ਦਾਂਗਾ ਕਿ। ਮੈਂ ਤਾਂ ਲੈ ਉਹ ਕੰਮ ਕਰਤਾ। ਮੈਂ ਤਾਂ ਆਖਿਆ ਸਾਡੀ ਕੁੜੀ ਆ ਓਏ, ਸਾਡੀ ਕੁੜੀ ਆ, ਸਾਡੀ ਇੱਜ਼ਤ ਆ ਗਈ। ਹੁਣ ਆਪਣਾ ਗੁੱਸਾ ਗਿੱਲਾ ਖੇਤ ਵੱਟ ਵਾਲੇ ਦਾ ਤਾਂ ਰਹਿੰਦਾ ਹੀ ਰਹਿੰਦਾ ਗਾ। ਇਹ ਤਾਂ ਘਰ ਦੀ ਇੱਜ਼ਤ ਹੈ, ਉਹ ਤਾਂ ਮੇਰੀ ਭੈਣ ਹੈ, ਇਹਨਾਂ ਦੀ ਨਹੀਂ ਮੇਰੀ ਹੈਗੀ ਭੈਣ ਹੈ, ਇਹਨਾਂ ਨੂੰ ਵੱਧ ਤਾਂ ਮੈਂ ਉਹਦਾ ਕਰਦਾਗਾ। ਲੈ ਮੈਂ ਤਾਂ ਚੰਗੀ ਗੱਲ ਦੱਸੀ ਸੀ, ਇਹ ਤਾਂ ਮੇਰੇ ਤੇ ਉਲਟ ਪੈ ਗਈ ਸਿਆਪਾ ਜਾਣ ਨੂੰ। ਹਾਏ ਓਏ ਰੱਬਾ, ਇਹ ਬੁੜੀਆਂ ਹੜੀਆਂ ਮਰਵਾਉਣਗੀਆਂ। ਇਹ ਮੇਰੀ ਗੱਲ ਕੋਈ ਗੱਲ ਦੱਸਿਆ ਐ ਜਮਾ ਸੇਹ ਪਾਤੀ, ਜਮਾ ਇਹਨਾਂ ਨੇ ਜਮਾ ਖੇਹ ਪਾਤੀ ਸਿਰ 'ਚ ਇਹਨਾਂ ਨੇ ਮੇਰੀ ਗੱਲ, ਜਮਾ ਜਖਣਾ ਵੜਤੀ ਇਹਨਾਂ ਨੇ। ਹੁਣ ਕੀ ਬਣੂਗਾ ਇਹਦਾ ਐ ਨਹੀਂ ਪਤਾ, ਇਹ ਤਾਂ ਬਾਹਲਾ ਮਾੜਾ ਗਾ, ਇਹ ਤਾਂ ਐ ਨਹੀਂ ਪਤਾ ਮੇਰੀ ਲੱਤ ਤੋੜ ਦੇ। ਹੁਣ ਕੀ ਬਣੂਗਾ? ਵਾਹਿਗੁਰੂ ਸੱਚਾ ਪਾਤਸ਼ਾਹ, ਕੇਰਾਂ ਆਹ ਗੱਲ ਤੋਂ ਖਹਿੜਾ ਛੜਾ ਲਾ। ਮੈਂ ਤਾਂ ਇਦੋਂ ਬਾਅਦ ਚੰਗੀ ਮਾੜੀ ਆ ਪਤਾ ਕਹਿੰਦੀ ਨਹੀਂ ਕਿ ਅੱਖਾਂ ਬੰਦ ਕਰ ਲਿਆ ਕਰਾਂਗੇ। ਓਹੋ, ਬੜਾ ਕੰਮ ਹੋਇਆ।